ਕੀਤਾ ਹੈ ਤੇ ਇਸ ਵਿੱਚ ਜਿਹੜਾ ਹੈ ਅੱਜ ਇਸ ਐਮਓਯੂ ਸਾਈਨਿੰਗ ਟਾਈਮ ਤੇ ਮੈਂ ਤੁਹਾਡਾ ਤੇ ਸਾਡੇ ਏਸੀਐਸ ਟਰਾਂਸਪੋਰਟ ਡੀਕੇ ਤਿਵਾੜੀ ਸਰ ਦਾ welcome ਕਰਦਾ ਤੇ ਮੈਂ ਸਰ ਤੁਹਾਨੂੰ ਰਿਕੁਐਸਟ ਕਰਦਾ ਕਿ ਇਹ ਸਾਰੇ ਐਮਓਯੂ ਦੀ ਡਿਟੇਲਸ
ਨੇੜੇ ਕਰ ਲਓ। ਚਲੋ ਚਲੋ।
ਮੈਂ ਸਰ ਤੁਹਾਨੂੰ ਰਿਕੁਐਸਟ ਕਰਦਾ ਕਿ ਇਹ ਜਿਹੜਾ ਅਸੀਂ ਐਮਓਯੂ ਆਈਓਸੀਐਲ ਨਾਲ ਸਾਈਨ ਕਰਨ ਜਾ ਰਹੇ ਹਾਂ ਫॉर ਪਰਚੇਜ਼ ਆਫ ਡੀਜ਼ਲ, ਇਹਦੀ ਡਿਟੇਲਸ ਤੁਸੀਂ ਜਿਹੜੀ ਹੈ ਇਹ ਸਾਰੀ ਪ੍ਰੈਸ ਨਾਲ ਸਾਂਝੀ ਕਰੋ।
ਅੱਜ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਯੋਗ ਅਗਵਾਈ ਦੇ ਵਿੱਚ ਸਾਡੇ ਪ੍ਰਿੰਸੀਪਲ ਸੈਕਟਰੀ ਡੀ ਕੇ ਤਿਵਾੜੀ ਜੀ, ਡਾਇਰੈਕਟਰ ਗੁਪਤਾ ਜੀ ਤੇ ਨਾਲ ਇੰਡੀਅਨ ਆਇਲ ਦੇ ਉੱਚ ਅਧਿਕਾਰੀ ਬੈਠੇ ਆ। ਐਮਓਯੂ ਅੱਜ ਸਾਈਨ ਕੀਤਾ ਗਿਆ ਇਹਨਾਂ ਨਾਲ, ਜਿਹੜਾ ਕਿ ਅੱਗੇ ਇੱਕ ਹਜ਼ਾਰ ਲੀਟਰ ਦੇ ਪਿੱਛੇ ਇਹ ਸਾਨੂੰ ਰੋਡਵੇਜ ਨੂੰ ਤੇ ਸਾਡੇ ਦੂਜੇ ਡਿਪਾਰਟਮੈਂਟ ਪੀਆਰਟੀਸੀ ਨੂੰ ਉੱਨੀ ਸੌ ਅੱਸੀ ਰੁਪਏ ਇੱਕ ਹਜ਼ਾਰ ਲੀਟਰ ਦੇ ਪਿੱਛੇ ਦਿੰਦੇ ਸਨ, ਤੇ ਜਿਹੜਾ ਕਿ ਹੁਣ ਵਧਾ ਕੇ ਮਾਰਜਨ ਜਿਹੜਾ ਸਰਕਾਰ ਦੀਆਂ ਨੀਤੀਆਂ ਦੇ ਤਹਿਤ ਕਿ ਸਰਕਾਰ ਦੇ ਪੈਸੇ ਜਿਹੜੇ ਆ ਉਹ ਵੱਧ ਤੋਂ ਵੱਧ ਬਚਾਉਣੇ ਆ ਤੇ ਪੰਜਾਬ ਦੇ ਵਿੱਚ ਡਿਵੈਲਪਮੈਂਟ ਕਰਾਉਣੀ ਆ, ਉਹ ਉੱਨੀ ਸੌ ਅੱਸੀ ਤੋਂ ਵਧਾ ਕੇ ਪੱਚੀ ਸੌ ਪੰਜਾਹ ਰੁਪਏ ਮਾਰਜਨ ਇੱਕ ਹਜ਼ਾਰ ਲੀਟਰ ਦੇ ਪਿੱਛੇ ਇਹ ਇੰਡੀਅਨ ਆਇਲ ਕੰਪਨੀ ਸਰਕਾਰ ਨੂੰ, ਪੀਆਰਟੀਸੀ ਨੂੰ, ਪੰਜਾਬ ਰੋਡਵੇਜ ਪਨਬੱਸ ਨੂੰ ਇਹ ਦਊਗੀ। ਉਹਦੇ ਨਾਲ ਇੱਕ ਸਾਲ ਦਾ ਨੌ ਕਰੋੜ ਰੁਪਏ ਪੰਜਾਬ ਰੋਡਵੇਜ ਨੂੰ ਮੁਨਾਫਾ ਹੋਊਗਾ ਤੇ ਨੌ ਕਰੋੜ ਰੁਪਏ ਹੀ ਪੀਆਰਟੀਸੀ ਨੂੰ, ਕੁੱਲ ਮਿਲਾ ਕੇ ਅਠਾਰਾਂ ਕਰੋੜ ਇੱਕ ਸਾਲ ਦਾ, ਪੰਜਾਂ ਸਾਲਾਂ ਦਾ ਨੱਬੇ ਕਰੋੜ ਰੁਪਏ ਪੰਜਾਬ ਸਰਕਾਰ ਨੂੰ ਪੰਜਾਬ ਦੇ ਖਜ਼ਾਨੇ ਦੇ ਵਿੱਚ ਜਿਹੜਾ ਇੰਡੀਅਨ ਆਇਲ ਕੰਪਨੀ ਆ ਉਹਦੇ ਤੋਂ ਸਾਡਾ ਇੱਕ ਹਜ਼ਾਰ ਲੀਟਰ ਜਿਹੜਾ ਇਹ ਪਿੱਛੇ ਪੱਚੀ ਸੌ ਪੰਜਾਹ ਰੁਪਏ ਇਹਨਾਂ ਨੇ ਦੇਣੇ ਆ, ਨੱਬੇ ਕਰੋੜ ਰੁਪਏ ਦਾ ਮਾਰਜਨ ਪੰਜਾਬ ਸਰਕਾਰ ਨੂੰ ਇੰਡੀਅਨ ਆਇਲ ਕੰਪਨੀ ਦੇਊਗੀ। ਤੇ ਇੱਥੇ ਮੈਂ ਇਹ ਵੀ ਦੱਸਣਾ ਚਾਹੂੰਗਾ, ਪੂਰੇ ਇੰਡੀਆ ਦੇ ਵਿੱਚ ਹੋਰ ਕਿਸੇ ਵੀ ਸਟੇਟ ਨੂੰ ਇੰਨਾ ਮਾਰਜਨ ਇੰਡੀਅਨ ਆਇਲ ਕੰਪਨੀ ਵੱਲੋਂ ਜਾਂ ਕਿਸੇ ਹੋਰ ਕੰਪਨੀ ਵੱਲੋਂ ਨਹੀਂ ਦਿੱਤਾ ਗਿਆ। ਇਹ ਜਿਹੜੀ ਹੋਇਆ ਮਾਰਜਨ ਵੱਧ ਮਿਲਿਆ, ਇਹ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਕਰਕੇ ਹੋਇਆ, ਕਿਉਂਕਿ ਸਰਕਾਰ ਦਾ ਮੇਨ ਏਜੰਡਾ ਹੀ ਇਹ ਆ ਕਿ ਸਰਕਾਰ ਦਾ ਪੈਸਾ ਵੱਧ ਤੋਂ ਵੱਧ ਬਚਾ ਕੇ ਪੰਜਾਬ ਦੀ ਡਿਵੈਲਪਮੈਂਟ ਤੇ ਲਾਇਆ ਜਾਵੇ।
ਭੁੱਲਰ ਸਾਹਿਬ, ਇੱਕ ਵਾਰ ਦੁਬਾਰਾ ਦੱਸਿਓ, ਪੱਚੀ ਸੌ ਪੂਰਾ ਹੈ ਕਿ?
ਪੱਚੀ ਸੌ ਪੰਜਾਹ ਰੁਪਏ ਇੱਕ ਹਜ਼ਾਰ ਲੀਟਰ ਦੇ ਪਿੱਛੇ, ਪੱਚੀ ਸੌ ਪੰਜਾਹ ਰੁਪਏ, ਜਿਹੜੇ ਕਿ ਪਹਿਲਾਂ ਉੱਨੀ ਸੌ ਅੱਸੀ ਰੁਪਏ ਇੱਕ ਹਜ਼ਾਰ ਲੀਟਰ ਦੇ ਪਿੱਛੇ ਇੰਡੀਅਨ ਆਇਲ ਕੰਪਨੀ ਦਿੰਦੀ ਸੀ। ਤੇ ਜਦੋਂ ਤੋਂ ਪੰਜਾਬ ਰੋਡਵੇਜ਼ ਸਾਡੇ ਪੀਆਰਟੀਸੀ ਅਦਾਰੇ ਹੋਂਦ ਦੇ ਵਿੱਚ ਆਏ ਆ, ਪੰਜਾਬ ਸਰਕਾਰ ਨੇ ਚਲਾਇਆ, ਉਦੋਂ ਤੋਂ ਹੀ ਜਿਹੜਾ ਅਸੀਂ ਡੀਜ਼ਲ ਆ ਉਹ ਇੰਡੀਅਨ ਆਇਲ ਕੰਪਨੀ ਤੋਂ ਹੀ ਲੈ ਰਹੇ ਹਾਂ। ਨੌ ਕਰੋੜ ਦਾ ਪੰਜਾਬ ਰੋਡਵੇਜ਼ ਦਾ ਫਾਇਦਾ, ਨੌ ਕਰੋੜ ਦਾ ਪੀਆਰਟੀਸੀ ਦਾ, ਅਠਾਰਾਂ ਕਰੋੜ ਦਾ ਇੱਕ ਸਾਲ ਦਾ ਫਾਇਦਾ ਦੋਵਾਂ ਡਿਪਾਰਟਮੈਂਟਾਂ ਦਾ ਤੇ ਪੰਜ ਸਾਲ ਦਾ ਨੱਬੇ ਕਰੋੜ ਦਾ ਡਿਪਾਰਟਮੈਂਟ ਨੂੰ, ਪੰਜਾਬ ਸਰਕਾਰ ਨੂੰ ਫਾਇਦਾ ਹੋਊਗਾ।
ਭੁੱਲਰ ਸਾਹਿਬ, ਇਹ ਜਿਹੜੀ ਆਈਓਸੀ ਹੈ, ਇਹ ਸ਼ਾਇਦ ਬਲਕ ਚ ਬਾਇਰ ਹੈ ਜਿਹੜਾ ਉਸ ਨੂੰ ਮਾਰਜਨ ਦਿੰਦੀ ਹੈ ਨਾ ਜੀ ਤੁਹਾਨੂੰ, ਤੁਸੀਂ ਬਲਕ ਬਾਇਰ ਕਰਦੇ ਹੋ। ਕੀ ਤੁਸੀਂ ਕੋਈ ਇਸ ਤਰ੍ਹਾਂ ਪਲਾਨ ਕਰ ਰਹੇ ਹੋ ਕਿ ਜਿਹੜੀ ਆਪਣੀ ਪੰਜਾਬ ਗਵਰਨਮੈਂਟ ਦੀਆਂ ਸਰਕਾਰੀ ਗੱਡੀਆਂ ਚੱਲਦੀਆਂ, ਉਹਨਾਂ ਦਾ ਆਇਲ ਵੀ ਕੋਈ ਕੰਟਰੈਕਟ ਕਰਕੇ ਕਰਪਸ਼ਨ ਜਿਹੜੀ ਆ ਉਹਦੇ ਵਿੱਚ ਹੁੰਦੀ ਹੈ, ਉਹਨੂੰ ਨਕੇਲ ਕਰੋਗੇ?
ਜਿਹੜੀਆਂ ਸਰਕਾਰੀ ਗੱਡੀਆਂ ਚੱਲਦੀਆਂ ਉਹਨਾਂ ਦੇ ਵਿੱਚ ਵੀ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਦੇ ਧਿਆਨ 'ਚ ਲਿਆਵਾਂਗੇ ਕਿ ਰੋਡਵੇਜ ਪੀਆਰਟੀਸੀ ਨੂੰ ਜੇ ਇੰਡੀਅਨ ਆਇਲ ਇੱਕ ਹਜ਼ਾਰ ਲੀਟਰ ਪਿੱਛੇ ਪੱਚੀ ਸੌ ਪੰਜਾਹ ਰੁਪਏ ਮਾਰਜਨ ਦੇ ਰਿਹਾ, ਸਾਨੂੰ ਛੱਡ ਰਿਹਾ, ਤੇ ਦੂਜੇ ਡਿਪਾਰਟਮੈਂਟਾਂ ਦੇ ਵਿੱਚ, ਕਿਉਂਕਿ ਜਿਹੜੇ ਦੂਜੇ ਡਿਪਾਰਟਮੈਂਟ ਆ ਉਹ ਵੱਖ-ਵੱਖ ਸਾਡੇ ਮਿਨਿਸਟਰ ਸਾਹਿਬਾਨ ਨੇ, ਵੱਖ-ਵੱਖ ਸੈਕਟਰੀ ਸਾਹਿਬਾਨ ਨੇ, ਮੁੱਖ ਮੰਤਰੀ ਸਾਹਿਬ ਨੂੰ ਇਹ ਦੱਸਾਂਗੇ, ਕਿਉਂਕਿ ਜਿਹੜੇ ਡਿਪਾਰਟਮੈਂਟ ਦਾ ਜਿਹੜਾ ਮੰਤਰੀ ਆ, ਸੈਕਟਰੀ ਆ, ਉਹ ਸਾਰਾ ਕੁਝ ਉਸੇ ਮੰਤਰੀ ਸੈਕਟਰੀ ਦੇ ਅੰਡਰ ਆਉਂਦਾ, ਤੇ ਮੁੱਖ ਮੰਤਰੀ ਸਾਹਿਬ ਨੂੰ ਇਹ ਦੱਸਾਂਗੇ ਕਿ ਇਹ ਬੱਚਤ ਜ਼ਰੂਰ ਕੀਤੀ ਜਾਵੇ।
ਭੁੱਲਰ ਸਾਹਿਬ, ਕੋਈ ਇਸ ਤਰ੍ਹਾਂ ਦਾ ਵੀ ਪ੍ਰਪੋਜ਼ਲ ਹੈਗਾ ਕਿ ਮੰਤਰੀਆਂ ਨੂੰ ਜਿਹੜਾ ਪਹਿਲਾਂ ਗੱਡੀਆਂ ਮਿਲਦੀਆਂ, ਉਹਦੇ ਤਿੰਨ ਲੱਖ ਪਹਿਲੇ ਐਵਰੇਜ ਸੀਗਾ, ਉਹਨੂੰ ਚਾਰ ਲੱਖ ਕਰ ਦਿੱਤਾ, ਕੋਈ ਇਸ ਤਰ੍ਹਾਂ ਦਾ ਵੀ ਹੈਗਾ?
ਨਹੀਂ, ਅਜੇ ਤੇ ਕੋਈ ਇਹੋ ਜਿਹੀ ਪ੍ਰਪੋਜ਼ਲ ਨਹੀਂ। ਜੋ ਪਿੱਛੇ ਚੱਲਦਾ ਸੀ ਮੰਤਰੀਆਂ ਨੂੰ ਉਸੇ ਤਰ੍ਹਾਂ ਹੀ ਅਜੇ ਚੱਲ ਰਿਹਾ।
ਭੁੱਲਰ ਸਾਹਿਬ, ਐਮਐਲਏ ਦੇ ਮੰਤਰੀਆਂ ਨੂੰ ਜਿਹੜੀਆਂ ਗੱਡੀਆਂ ਤੁਹਾਡਾ ਡਿਪਾਰਟਮੈਂਟ ਦਿੰਦਾ, ਪਰ ਉਹ ਬਹੁਤ ਘੱਟ ਵਰਤਦੇ ਆ, ਉਹਨਾਂ ਕੋਲ ਲਗਜ਼ਰੀ ਗੱਡੀਆਂ ਨੇ। ਜਿਹੜੀਆਂ ਸਰਕਾਰ ਦੀਆਂ ਗੱਡੀਆਂ ਦਿੱਤੀਆਂ ਜਾਂਦੀਆਂ, ਉਹਨਾਂ ਦੇ ਵਿੱਚ ਫਿਰ ਤੇਲ ਜਿਹੜਾ ਹੈਗਾ ਤੁਸੀਂ ਉਹਨਾਂ ਦੀ ਰੇਸ਼ੋ ਜਦ ਕਿ ਮੀਟਰ ਦੇ ਕਿਲੋਮੀਟਰ ਦੇ ਹਿਸਾਬ ਨਾਲ ਦਿੱਤਾ ਜਾਂਦਾ ਹੁੰਦਾ, ਪਰ ਉਹ ਕਿਵੇਂ ਸੈਟਲ ਕਰਦੇ ਹੋ?
ਜਿਹੜੀਆਂ ਗੱਡੀਆਂ ਐਮਐਲਏ ਨੂੰ ਦਿੰਦੇ ਆ ਉਹ ਅਸਲ 'ਚ ਤੇ ਹੁੰਦੀਆਂ ਸਿਕਿਉਰਿਟੀ ਵਾਸਤੇ, ਐਮਐਲਏ ਆਪਦੀ ਗੱਡੀ ਤੇ ਤਕਰੀਬਨ ਬੈਠਦੇ ਆ। ਮਿਨਿਸਟਰਾਂ ਕੋਲ ਜਿਹੜੀ ਪਾਇਲਟ ਚੱਲਣੀ ਅੱਗੇ ਜਾਂ ਆਪਦੀ ਗੱਡੀ, ਉਹਦਾ ਤੇਲ ਜੋ ਆ ਉਹ ਜੋ ਮਿਥਿਆ ਤੇਲ ਐਮਐਲਏ ਦਾ ਉਹ ਤੇਲ ਹੀ ਦਿੱਤਾ ਜਾਂਦਾ। ਬਾਕੀ ਜੇ ਕੋਈ ਵੱਧ ਮੱਚਦਾ ਆਪਦੀ ਗੱਡੀ 'ਚੋਂ ਤੇਲ ਮਚਾਉਂਦੇ ਆ ਕੋਈ ਐਮਐਲਏ।
ਲੌਗ ਬੁੱਕ ਜਿਹੜਾ ਹੈਗਾ ਉਹਦੇ ਅਨੁਸਾਰ ਨਹੀਂ ਦਿੱਤਾ ਜਾਂਦਾ? ਲੌਗ ਬੁੱਕ ਤਾਂ ਜਿਹੜੀ ਗੱਡੀ
ਵੇਖੋ, ਜੋ ਜੋ ਕ੍ਰਾਈਟੀਰੀਆ ਆ, ਜੋ ਅਸੀਂ ਤੈਅ ਕੀਤਾ ਐਮਐਲਏ ਦਾ ਤੇਲ, ਉਹਦੇ ਅਨੁਸਾਰ ਹੀ ਤੇਲ ਦਿੱਤਾ ਜਾਂਦਾ।
ਅੱਛਾ ਭੁੱਲਰ ਸਾਹਿਬ, ਇੱਕ ਪੰਜ ਸੌ ਕਰੋੜ ਰੁਪਏ ਸਬਸਿਡੀ ਦਾ ਜੋ ਮਹਿਲਾ ਬੱਸ ਸਰਵਿਸ ਫ੍ਰੀ ਦਿੱਤੀ ਜਾਂਦੀ ਹੈ, ਉਹਦਾ ਪੈਸਾ ਡਿਪਾਰਟਮੈਂਟ ਨੂੰ ਤੁਹਾਡੇ ਨੂੰ ਆ ਗਿਆ? ਚਿੱਠੀ ਵੀ ਪਿਛਲੇ ਦਿਨਾਂ ਦੇ ਵਿੱਚ ਚੀਫ ਸੈਕਟਰੀ ਨੂੰ ਲਿਖੀ ਗਈ ਸੀ ਪੋਲੀਟੀਕਲ ਇੰਟਰਫੇਰੈਂਸ ਵਾਸਤੇ। ਕਰੀਬ ਕਰੀਬ ਸਾਢੇ ਅੱਠ ਸੌ ਕਰੋੜ ਰੁਪਏ ਜਿਹੜਾ ਡਿਪਾਰਟਮੈਂਟ ਦਾ ਪੈਂਡਿੰਗ ਹੈ ਹਲੇ ਫਾਈਨਾਂਸ ਵੱਲੋਂ, ਉਹ ਪੈਸਾ ਆਇਆ ਕਿ ਨਹੀਂ ਆਇਆ? ਦੋ ਸੌ ਚੌਦਾਂ ਕਰੋੜ ਰੁਪਏ ਦੀ ਤੁਹਾਡੀ ਜਿਹੜੇ ਖਰਚੇ ਹੈਗੇ ਆ, ਉਹ ਵੀ ਪੈਸਾ ਹਾਲੇ ਤੱਕ ਪੈਂਡਿੰਗ ਪਿਆ। ਕੀ ਕੰਡੀਸ਼ਨ ਆ ਫਾਈਨੈਂਸ਼ੀਅਲ ਤੌਰ ਦੇ ਉੱਤੇ?
ਫਾਈਨਾਂਸ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਜੀ ਨੂੰ ਅਸੀਂ ਪ੍ਰਪੋਜ਼ਲ ਬਣਾ ਕੇ ਭੇਜੀ ਆ, ਜਿਹੜੇ ਸਾਡੇ ਪੈਸੇ ਬਕਾਇਆ ਰਹਿੰਦੇ ਆ ਫ੍ਰੀ ਲੇਡੀ ਸਵਾਰੀ ਵਾਲੇ, ਤੇ ਮੰਤਰੀ ਸਾਹਿਬ ਵੱਲੋਂ ਵਿਸ਼ਵਾਸ ਦਿਵਾਇਆ ਗਿਆ ਕਿ ਜਲਦੀ ਜਿਹੜੀ ਆ ਬਣਦੀ ਰਾਸ਼ੀ ਆ ਉਹ ਟਰਾਂਸਪੋਰਟ ਵਿਭਾਗ ਨੂੰ ਜਿਹੜੀ ਉਹ ਅਦਾ ਕਰ ਦਿੱਤੀ ਜਾਊਗੀ।
ਅ, ਲਗਭਗ ਲਗਭਗ ਇਹਨਾਂ ਸਾਢੇ ਕੁ ਪੰਜ ਸੌ ਕਰੋੜ ਦੇ ਲਗਭਗ।
ਕਿਉਂਕਿ ਰਿਪੋਰਟ 'ਚ ਪੰਜ ਸੌ ਕਰੋੜ ਕਰੋੜ ਦਾ ਹੈਗਾ। ਅੱਛਾ, ਇੱਕ ਅ, ਜਿਹੜਾ ਦੋ ਸੌ ਚੌਦਾਂ ਕਰੋੜ ਰੁਪਏ ਦੀ ਦੇਣਦਾਰੀ ਵੀ ਹੈਗੀ ਆ, ਬਾਕੀ ਅਗਸਤ ਸੋਲਾਂ ਅਗਸਤ ਦੋ ਹਜ਼ਾਰ ਚੌਵੀ ਤੋਂ ਲੈ ਕੇ ਜਿਹੜੀ ਅ, ਕਿਲੋਮੀਟਰ ਸਕੀਮ ਦੀਆਂ ਬੱਸਾਂ ਨੇ, ਉਹਨਾਂ ਦਾ ਪੈਸਾ ਵੀ ਹਲੇ ਗਿਆ ਨਹੀਂ। ਦੋ ਸੌ ਤਰਤਾਲੀ ਕੁ ਬੱਸਾਂ ਮੇਰੇ ਖਿਆਲ 'ਚ, ਉਹਨਾਂ ਬੱਸਾਂ ਨੂੰ ਪੈਸਾ ਦੇਤਾ ਕੰਟਰੈਕਟਰਾਂ ਨੂੰ ਜਿਹੜੇ ਪੈਂਡਿੰਗ?
ਇਹ ਜਿਹੜੀ ਅ, ਤੁਹਾਨੂੰ ਮੈਂ ਪਹਿਲੇ ਦੱਸਿਆ ਵੀ ਜਿਹੜੇ ਪੈਸੇ ਅਜੇ ਸਾਡਾ ਸਾਢੇ ਪੰਜ ਸੌ ਕਰੋੜ ਦੇ ਲਗਭਗ ਬਕਾਇਆ ਫਾਈਨਾਂਸ ਡਿਪਾਰਟਮੈਂਟ ਵਾਲੇ, ਉਹ ਜਦੋਂ ਪੈਸੇ ਆਉਣਗੇ ਉਹਦੇ ਨਾਲ ਹੀ ਜਿਹੜੇ ਕੋਈ ਅ, ਸਾਡੇ ਕਿਲੋਮੀਟਰ ਸਕੀਮ ਵਾਲਾ ਵੀ ਕੋਈ ਬਕਾਇਆ ਰਹਿੰਦਾ ਜਾਂ ਸਾਡੇ ਡਿਪਾਰਟਮੈਂਟ ਦੇ ਵਿੱਚ ਜੋ ਲੋੜਾਂ ਨੇ ਜਿਹੜੇ ਬਕਾਏ ਦੇਣ ਵਾਲੇ ਰਹਿੰਦੇ ਆ, ਉਹ ਪੈਸੇ ਆਉਣ ਤੋਂ ਬਾਅਦ ਜਲਦੀ ਉਹ ਵੀ ਅਦਾ ਕਰ ਦਿੱਤੇ ਜਾਣਗੇ।
ਭੁੱਲਰ ਸਾਹਿਬ, ਇਲੈਕਟ੍ਰਿਕ ਬੱਸਾਂ ਲਈ ਕੋਈ ਪ੍ਰਪੋਜ਼ਲ ਹੈਗਾ ਪੰਜਾਬ ਸਰਕਾਰ ਦਾ?
ਦੇਖੋ, ਅਜੇ ਤੇ ਜਿਹੜੀ ਅ, ਸਾਡੀਆਂ ਡੀਜ਼ਲ ਤੇ ਚੱਲਣ ਵਾਲੀਆਂ ਬੱਸਾਂ ਉਹਨਾਂ ਦੀ ਪ੍ਰਪੋਜ਼ਲ ਬਣਾ ਕੇ ਭੇਜੀ ਆ। ਸਾਢੇ ਚਾਰ ਸੌ ਦੇ ਕਰੀਬ ਬੱਸਾਂ ਜਿਹੜੀਆਂ ਉਹ ਪੰਜਾਬ ਰੋਡਵੇਜ਼ ਦੇ ਵਿੱਚ ਆ ਤੇ ਸਾਢੇ ਪੰਜ ਸੌ ਦੇ ਕਰੀਬ ਪੀ ਆਰ ਟੀ ਸੀ ਦੇ ਵਿੱਚ, ਜਿਹ 'ਚ ਸੌ ਮਿੱਡੀ ਬੱਸਾਂ, ਸਾਢੇ ਚਾਰ ਸੌ ਵੱਡੀਆਂ ਬੱਸਾਂ, ਉਹ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਭੇਜਤੀ ਆ ਫਾਈਲ ਤੇ ਜਲਦੀ ਪ੍ਰਵਾਨਗੀ ਮਿਲਦੀ ਆ, ਜਿੰਨੀਆਂ ਬੱਸਾਂ ਦੀ ਮਿਲੂਗੀ ਜਲਦੀ ਅਸੀਂ ਬੱਸਾਂ ਜਿਹੜੀਆਂ ਉਹ ਨਵੀਆਂ ਪਾਵਾਂਗੇ।
ਇਲੈਕਟ੍ਰਿਕ ਲਈ ਕੋਈ ਕੰਮ ਨਹੀਂ ਹੋ ਰਿਹਾ, ਮਤਲਬ ਕੋਈ ਹੈ ਕੋਈ ਪ੍ਰਪੋਜ਼ਲ ਅੱਗੇ ਆਉਣ ਵਾਲੇ?
ਅ, ਨਹੀਂ, ਇਲੈਕਟ੍ਰਿਕ ਤੇ ਵੀ ਕੰਮ ਕਰਾਂਗੇ ਜਿੱਥੇ ਥੋੜ੍ਹੇ ਛੋਟੇ ਰੂਟ ਪੈਂਦੇ ਆ, ਜਿੱਥੋਂ ਲਗਭਗ ਜੇ ਅ, ਸਾਡੀ ਲਗਭਗ ਸੌ ਕਿਲੋਮੀਟਰ ਦਾ ਇੱਕ ਪਾਸੇ ਦਾ ਵਾ, ਉੱਥੇ ਕੋਸ਼ਿਸ਼ ਕਰਾਂਗੇ ਵੀ ਸਾਡੀਆਂ ਇਲੈਕਟ੍ਰਿਕ ਬੱਸਾਂ ਵੀ ਚੱਲਣ। ਕਾਰਪੋਰੇਸ਼ਨਾਂ ਦੇ ਵਿੱਚ ਇਲੈਕਟ੍ਰਿਕ ਬੱਸਾਂ ਚਲਾਉਣ ਦੀ ਜਿਹੜੀ ਆ ਉਹ ਪ੍ਰਪੋਜ਼ਲ ਬਣ ਕੇ ਤਿਆਰ ਹੋ ਰਹੀ ਆ ਕਿ ਜਿਹੜੀਆਂ ਲੋਕਲ ਬੱਸਾਂ ਚੱਲਣੀਆਂ ਉਹ ਇਲੈਕਟ੍ਰਿਕ ਬੱਸਾਂ ਚੱਲਣ। ਜਿਹੜੀ ਲੌਂਗ ਰੂਟ ਤੇ ਚੱਲਣੀ ਆ ਉਹਦੇ ਤੇ ਥੋੜ੍ਹਾ ਜਿਹਾ ਇਲੈਕਟ੍ਰਿਕ ਜਿੰਨਾ ਚਿਰ ਅਸੀਂ ਚਾਰਜਿੰਗ ਪੁਆਇੰਟ ਨਹੀਂ ਦਿੰਦੇ ਅ, ਰਾ- ਰਸਤਿਆਂ ਦੇ ਵਿੱਚ, ਓਨਾ ਚਿਰ ਉਹ ਚਲਾਉਣੀਆਂ ਜਿਹੜੀਆਂ ਮੁਸ਼ਕਲ ਹੈ। ਜਿਹੜੇ ਘੱਟ ਰੂਟ ਲੰਮੇ ਨੇ ਉਹਨਾਂ ਤੇ ਕੋਸ਼ਿਸ਼ ਕਰ ਰਹੇ ਹਾਂ ਕਿ ਇਲੈਕਟ੍ਰਿਕ ਬੱਸਾਂ ਜਿਹੜੀਆਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਧਿਆਨ 'ਚ ਲੈ ਕੇ ਉਹ ਚਲਾਈਏ ਜ਼ਰੂਰ।
ਭੁੱਲਰ ਸਾਹਿਬ, ਇੱਕ ਬੜਾ ਵੱਡਾ ਬੋਝ ਹੈਗਾ, ਸਾਢੇ ਪੰਜ ਸੌ ਕਰੋੜ ਰੁਪਏ ਥੋੜਾ ਨਹੀਂ ਹੈਗਾ ਜੇ ਸਬਸਿਡੀ ਦਾ ਤੁਹਾਡੇ ਡਿਪਾਰਟਮੈਂਟ ਦਾ ਪੈਂਡਿੰਗ ਪਿਆ ਸਰਕਾਰ ਨਾਲ। ਤੁਸੀਂ ਕੀ ਇਸ ਨੂੰ ਰਿਵਿਊ ਕਰਨ ਦੀ ਗੱਲਬਾਤ ਕਰੋਗੇ? ਫਿਰ ਸਰਕਾਰ ਇੰਨਾ ਪੈਸਾ ਨਹੀਂ ਦੇ ਪਾ ਰਹੀ, ਇੰਨਾ ਬੋਝ ਪੈ ਰਿਹਾ ਡਿਪਾਰਟਮੈਂਟ ਦੇ ਉੱਤੇ, ਕਿਉਂਕਿ ਉਹਦੇ ਨਾਲ ਪਚਾਨਵੇਂ ਕਰੋੜ ਰੁਪਏ ਦੀ ਸੈਲਰੀਜ਼ ਵੀ ਰੁਕੀਆਂ ਹੋਈਆਂ ਤੁਹਾਡੀਆਂ। ਤਾਂ ਉਹ ਤੁਸੀਂ ਇਸ ਚੀਜ਼ ਨੂੰ ਰਿਵਿਊ ਕਰੋਗੇ ਕਿ ਕਿਉਂਕਿ ਬੜਾ ਵੱਡਾ ਬਰਡਨ ਹੈਗਾ, ਫਿਰ ਡਿਪਾਰਟਮੈਂਟ ਚੱਲੇਗਾ ਕਿਵੇਂ, ਪੀਆਰਟੀਸੀ ਜਾਂ ਪਨਬਸ?
ਸੈਲਰੀ ਇੱਕ ਵੀ ਰੁਪਈਆ ਕਿਸੇ ਦੀ ਪੈਂਡਿੰਗ ਨਹੀਂ ਗੀ, ਪਚਾਨਵੇਂ ਕਰੋੜ ਨਹੀਂ, ਕੋਈ ਵੀ ਪੈਸਾ ਨਹੀਂ, ਦੇਣਦਾਰੀ ਨਹੀਂ ਕੋਈ ਵੀ ਸੈਲਰੀ ਦੀ।
ਰਿਪੋਰਟ ਦੇ ਵਿੱਚ ਹੀ ਦੱਸਿਆ ਗਿਆ।
ਨਹੀਂ ਨਹੀਂ, ਸੈਲਰੀ ਸਾਰੀ ਜਿਹੜੀ ਆ ਉਹ ਹਰ ਮਹੀਨੇ ਪੂਰੀ ਦੀ ਪੂਰੀ, ਭਾਵੇਂ ਆਊਟਸੋਰਸ ਤੇ ਮੁਲਾਜ਼ਮ, ਭਾਵੇਂ ਕੰਟਰੈਕਟ ਤੇ, ਭਾਵੇਂ ਰੈਗੂਲਰ ਮੁਲਾਜ਼ਮ ਆ, ਸੈਲਰੀ ਹਰ ਮੁਲਾਜ਼ਮ ਦੀ ਹਰ ਮਹੀਨੇ ਪਾ ਦਿੱਤੀ ਜਾਂਦੀ। ਕਿਤੇ ਭਾਵੇਂ ਕੋਈ ਦੋ ਚਾਰ ਦਸ ਦਿਨ ਲੇਟ ਹੋ ਜੇ, ਨਹੀਂ ਤੇ ਨਹੀਂ। ਬਾਕੀ ਜਿਹੜੇ ਪੈਸੇ ਲੈਣ ਵਾਲੇ ਆ ਉਹ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਾ, ਸਾਡੇ ਵੱਲੋਂ ਸਰਦਾਰ ਹਰਪਾਲ ਸਿੰਘ ਚੀਮਾ ਜੀ ਨੂੰ ਭੇਜੀ ਗਈ ਆ ਫਾਈਲ। ਜਲਦੀ ਪੈਸੇ ਫਾਈਨਾਂਸ ਮਿਨਿਸਟਰ ਸਰਦਾਰ ਹਰਪਾਲ ਸਿੰਘ ਚੀਮਾ ਜੀ ਨੇ ਕਿਹਾ ਕਿ ਜਲਦੀ ਪੈਸੇ ਆਉਣਗੇ।
ਰਿਵਿਊ ਕਰਨਾ ਚਾਹੀਦਾ ਤੁਹਾਨੂੰ ਲੱਗਦਾ ਇਸ ਇਹ ਫ੍ਰੀ ਬੱਸ ਸਰਵਿਸ ਨੂੰ?
ਨਹੀਂ, ਵੇਖੋ, ਇਹ ਤੇ ਸਰਕਾਰ ਦੀ ਸਹੂਲਤ ਆ, ਲੋਕਾਂ ਦੀ ਸਰਕਾਰ ਆ। ਇਹ ਇਸੇ ਤਰ੍ਹਾਂ ਜਿਵੇਂ ਚੱਲਦੀ ਪਈ ਆ ਫ੍ਰੀ ਲੇਡੀ ਸਵਾਰੀ ਵਾਲੀ ਸਹੂਲਤ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਦੀ ਯੋਗ ਅਗਵਾਈ 'ਚ ਇਹ ਲਗਾਤਾਰ ਚੱਲਦੀ ਰਹੂ। ਜੇ ਰਵਾਇਤੀਆਂ ਦੀ ਸਰਕਾਰ ਹੁੰਦੀ, ਅਕਾਲੀ, ਕਾਂਗਰਸ ਜਾਂ ਬੀਜੇਪੀ ਦੀ ਹੋਰ ਪਾਰਟੀ ਦੀ, ਇਹਨਾਂ ਨੇ ਪਹਿਲਾਂ ਬੰਦ ਕਰ ਦੇਣੀ ਸੀ, ਮਗਰਲੇ ਪੰਜ ਛੇ ਮਹੀਨੇ ਸਹੂਲਤ ਚਲਾ ਦੇਣੀ। ਇਹ ਤਾਂ ਹੀ ਸੰਭਵ ਹੋਇਆ, ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਆ, ਬੀਬੀਆਂ ਭੈਣਾਂ ਨੂੰ ਮਾਣ ਆ ਵੀ ਇਹ ਸਾਡਾ ਮੁੱਖ ਮੰਤਰੀ ਆ, ਸਾਡਾ ਪੁੱਤ ਆ, ਸਾਡਾ ਭਰਾ ਆ, ਤੇ ਇਹ ਲਗਾਤਾਰ ਇਸੇ ਤਰ੍ਹਾਂ ਹੀ ਫ੍ਰੀ ਸਵਾਰੀ ਸਹੂਲਤ ਜਿਹੜੀ ਇਹ ਚੱਲਦੀ ਰਹੂ।
ਮੰਤਰੀ ਸਾਹਿਬ, ਮੰਤਰੀ ਸਾਹਿਬ, ਬੀ ਐਸ ਫੋਰ ਵਾਹਨ ਸੀਗੇ ਜਿਹੜੇ ਪਿਛਲੇ ਸਮੇਂ ਦੌਰਾਨ ਸਤਵੰਜਾ ਸੌ ਛੇ
ਧੰਨਵਾਦ ਜੀ।
ਅਸੀਂ ਕੀਤਾ ਹੈ ਤੇ ਇਸ ਵਿੱਚ ਜਿਹੜਾ ਹੈ ਅੱਜ ਇਸ ਐਮਓਯੂ ਸਾਈਨਿੰਗ ਟਾਈਮ ਤੇ ਮੈਂ ਤੁਹਾਡਾ ਤੇ ਸਾਡੇ ਏਸੀਐਸ ਟਰਾਂਸਪੋਰਟ ਡੀਕੇ ਤਿਵਾੜੀ ਸਰ ਦਾ welcome ਕਰਦਾ ਤੇ ਮੈਂ ਸਰ ਤੁਹਾਨੂੰ ਰਿਕੁਐਸਟ ਕਰਦਾ ਕਿ ਇਹ ਸਾਰੇ ਐਮਓਯੂ ਦੀ ਡਿਟੇਲਸ
ਨੇੜੇ ਕਰ ਲਓ।
ਮਾਈਕ ਥੋੜਾ ਖਿੱਚ ਲਓ ਜੀ।
ਚਲੋ ਚਲੋ।
ਮੈਂ ਸਰ ਤੁਹਾਨੂੰ ਰਿਕੁਐਸਟ ਕਰਦਾ ਕਿ ਇਹ ਜਿਹੜਾ ਅਸੀਂ ਐਮਓਯੂ ਆਈਓਸੀਐਲ ਨਾਲ ਸਾਈਨ ਕਰਨ ਜਾ ਰਹੇ ਹਾਂ ਫॉर ਪਰਚੇਜ਼ ਆਫ ਡੀਜ਼ਲ, ਇਹਦੀ ਡਿਟੇਲਸ ਤੁਸੀਂ ਜਿਹੜੀ ਹੈ ਇਹ ਸਾਰੀ ਪ੍ਰੈਸ ਨਾਲ ਸਾਂਝੀ ਕਰੋ।
ਅੱਜ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਯੋਗ ਅਗਵਾਈ ਦੇ ਵਿੱਚ ਸਾਡੇ ਪ੍ਰਿੰਸੀਪਲ ਸੈਕਟਰੀ ਡੀ ਕੇ ਤਿਵਾੜੀ ਜੀ, ਡਾਇਰੈਕਟਰ ਗੁਪਤਾ ਜੀ ਤੇ ਨਾਲ ਇੰਡੀਅਨ ਆਇਲ ਦੇ ਉੱਚ ਅਧਿਕਾਰੀ ਬੈਠੇ ਆ। ਐਮਓਯੂ ਅੱਜ ਸਾਈਨ ਕੀਤਾ ਗਿਆ ਇਹਨਾਂ ਨਾਲ, ਜਿਹੜਾ ਕਿ ਅੱਗੇ ਇੱਕ ਹਜ਼ਾਰ ਲੀਟਰ ਦੇ ਪਿੱਛੇ ਇਹ ਸਾਨੂੰ ਰੋਡਵੇਜ ਨੂੰ ਤੇ ਸਾਡੇ ਦੂਜੇ ਡਿਪਾਰਟਮੈਂਟ ਪੀਆਰਟੀਸੀ ਨੂੰ ਉੱਨੀ ਸੌ ਅੱਸੀ ਰੁਪਏ ਇੱਕ ਹਜ਼ਾਰ ਲੀਟਰ ਦੇ ਪਿੱਛੇ ਦਿੰਦੇ ਸਨ, ਤੇ ਜਿਹੜਾ ਕਿ ਹੁਣ ਵਧਾ ਕੇ ਮਾਰਜਨ ਜਿਹੜਾ ਸਰਕਾਰ ਦੀਆਂ ਨੀਤੀਆਂ ਦੇ ਤਹਿਤ ਕਿ ਸਰਕਾਰ ਦੇ ਪੈਸੇ ਜਿਹੜੇ ਆ ਉਹ ਵੱਧ ਤੋਂ ਵੱਧ ਬਚਾਉਣੇ ਆ ਤੇ ਪੰਜਾਬ ਦੇ ਵਿੱਚ ਡਿਵੈਲਪਮੈਂਟ ਕਰਾਉਣੀ ਆ, ਉਹ ਉੱਨੀ ਸੌ ਅੱਸੀ ਤੋਂ ਵਧਾ ਕੇ ਪੱਚੀ ਸੌ ਪੰਜਾਹ ਰੁਪਏ ਮਾਰਜਨ ਇੱਕ ਹਜ਼ਾਰ ਲੀਟਰ ਦੇ ਪਿੱਛੇ ਇਹ ਇੰਡੀਅਨ ਆਇਲ ਕੰਪਨੀ ਸਰਕਾਰ ਨੂੰ, ਪੀਆਰਟੀਸੀ ਨੂੰ, ਪੰਜਾਬ ਰੋਡਵੇਜ ਪਨ ਬੱਸ ਨੂੰ ਇਹ ਦਊਗੀ। ਉਹਦੇ ਨਾਲ ਇੱਕ ਸਾਲ ਦਾ ਨੌ ਕਰੋੜ ਰੁਪਏ ਪੰਜਾਬ ਰੋਡਵੇਜ ਨੂੰ ਮੁਨਾਫਾ ਹੋਊਗਾ ਤੇ ਨੌ ਕਰੋੜ ਰੁਪਏ ਹੀ ਪੀਆਰਟੀਸੀ ਨੂੰ, ਕੁੱਲ ਮਿਲਾ ਕੇ ਅਠਾਰਾਂ ਕਰੋੜ ਇੱਕ ਸਾਲ ਦਾ, ਪੰਜਾਂ ਸਾਲਾਂ ਦਾ ਨੱਬੇ ਕਰੋੜ ਰੁਪਏ ਪੰਜਾਬ ਸਰਕਾਰ ਨੂੰ ਪੰਜਾਬ ਦੇ ਖਜ਼ਾਨੇ ਦੇ ਵਿੱਚ ਜਿਹੜਾ ਇੰਡੀਅਨ ਆਇਲ ਕੰਪਨੀ ਆ ਉਹਦੇ ਤੋਂ ਸਾਡਾ ਇੱਕ ਹਜ਼ਾਰ ਲੀਟਰ ਜਿਹੜਾ ਇਹ ਪਿੱਛੇ ਪੱਚੀ ਸੌ ਪੰਜਾਹ ਰੁਪਏ ਇਹਨਾਂ ਨੇ ਦੇਣੇ ਆ, ਨੱਬੇ ਕਰੋੜ ਰੁਪਏ ਦਾ ਮਾਰਜਨ ਪੰਜਾਬ ਸਰਕਾਰ ਨੂੰ ਇੰਡੀਅਨ ਆਇਲ ਕੰਪਨੀ ਦੇਊਗੀ। ਤੇ ਇੱਥੇ ਮੈਂ ਇਹ ਵੀ ਦੱਸਣਾ ਚਾਹੂੰਗਾ, ਪੂਰੇ ਇੰਡੀਆ ਦੇ ਵਿੱਚ ਹੋਰ ਕਿਸੇ ਵੀ ਸਟੇਟ ਨੂੰ ਇੰਨਾ ਮਾਰਜਨ ਇੰਡੀਅਨ ਆਇਲ ਕੰਪਨੀ ਵੱਲੋਂ ਜਾਂ ਕਿਸੇ ਹੋਰ ਕੰਪਨੀ ਵੱਲੋਂ ਨਹੀਂ ਦਿੱਤਾ ਗਿਆ। ਇਹ ਜਿਹੜੀ ਹੋਇਆ ਮਾਰਜਨ ਵੱਧ ਮਿਲਿਆ, ਇਹ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਕਰਕੇ ਹੋਇਆ, ਕਿਉਂਕਿ ਸਰਕਾਰ ਦਾ ਮੇਨ ਏਜੰਡਾ ਹੀ ਇਹ ਆ ਕਿ ਸਰਕਾਰ ਦਾ ਪੈਸਾ ਵੱਧ ਤੋਂ ਵੱਧ ਬਚਾ ਕੇ ਪੰਜਾਬ ਦੀ ਡਿਵੈਲਪਮੈਂਟ ਤੇ ਲਾਇਆ ਜਾਵੇ।
ਭੁੱਲਰ ਸਾਹਿਬ, ਇੱਕ ਵਾਰ ਦੁਬਾਰਾ ਦੱਸਿਓ, ਪੱਚੀ ਸੌ ਪੂਰਾ ਹੈ ਕਿ?
ਪੱਚੀ ਸੌ ਪੰਜਾਹ ਰੁਪਏ ਇੱਕ ਹਜ਼ਾਰ ਲੀਟਰ ਦੇ ਪਿੱਛੇ, ਪੱਚੀ ਸੌ ਪੰਜਾਹ ਰੁਪਏ, ਜਿਹੜੇ ਕਿ ਪਹਿਲਾਂ ਉੱਨੀ ਸੌ ਅੱਸੀ ਰੁਪਏ ਇੱਕ ਹਜ਼ਾਰ ਲੀਟਰ ਦੇ ਪਿੱਛੇ ਇੰਡੀਅਨ ਆਇਲ ਕੰਪਨੀ ਦਿੰਦੀ ਸੀ। ਤੇ ਜਦੋਂ ਤੋਂ ਪੰਜਾਬ ਰੋਡਵੇਜ਼ ਸਾਡੇ ਪੀਆਰਟੀਸੀ ਅਦਾਰੇ ਹੋਂਦ ਦੇ ਵਿੱਚ ਆਏ ਆ, ਪੰਜਾਬ ਸਰਕਾਰ ਨੇ ਚਲਾਇਆ, ਉਦੋਂ ਤੋਂ ਹੀ ਜਿਹੜਾ ਅਸੀਂ ਡੀਜ਼ਲ ਆ ਉਹ ਇੰਡੀਅਨ ਆਇਲ ਕੰਪਨੀ ਤੋਂ ਹੀ ਲੈ ਰਹੇ ਹਾਂ।
ਨੌ ਕਰੋੜ ਦਾ ਫਾਇਦਾ ਹੋਏਗਾ ਜੀ।
ਨੌ ਕਰੋੜ ਦਾ ਪੰਜਾਬ ਰੋਡਵੇਜ਼ ਦਾ ਫਾਇਦਾ, ਨੌ ਕਰੋੜ ਦਾ ਪੀਆਰਟੀਸੀ ਦਾ, ਅਠਾਰਾਂ ਕਰੋੜ ਦਾ ਇੱਕ ਸਾਲ ਦਾ ਫਾਇਦਾ ਦੋਵਾਂ ਡਿਪਾਰਟਮੈਂਟਾਂ ਦਾ ਤੇ ਪੰਜ ਸਾਲ ਦਾ ਨੱਬੇ ਕਰੋੜ ਦਾ ਡਿਪਾਰਟਮੈਂਟ ਨੂੰ, ਪੰਜਾਬ ਸਰਕਾਰ ਨੂੰ ਫਾਇਦਾ ਹੋਊਗਾ।
ਭੁੱਲਰ ਸਾਹਿਬ, ਇਹ ਜਿਹੜੀ ਆਈਓਸੀ ਹੈ, ਇਹ ਅ, ਸ਼ਾਇਦ ਬਲਕ ਚ ਬਾਇਰ ਹੈ ਜਿਹੜਾ ਉਸ ਨੂੰ ਮਾਰਜਨ ਦਿੰਦੀ ਹੈ ਨਾ ਜੀ ਤੁਹਾਨੂੰ, ਤੁਸੀਂ ਬਲਕ ਬਾਇਰ ਕਰਦੇ ਹੋ। ਅ, ਕੀ ਤੁਸੀਂ ਕੋਈ ਇਸ ਤਰ੍ਹਾਂ ਪਲਾਨ ਕਰ ਰਹੇ ਹੋ ਕਿ ਜਿਹੜੀ ਆਪਣੀ ਪੰਜਾਬ ਗਵਰਨਮੈਂਟ ਦੀਆਂ ਸਰਕਾਰੀ ਗੱਡੀਆਂ ਚੱਲਦੀਆਂ, ਉਹਨਾਂ ਦਾ ਆਇਲ ਵੀ ਕੋਈ ਕੰਟਰੈਕਟ ਕਰਕੇ ਕਰਪਸ਼ਨ ਜਿਹੜੀ ਆ ਉਹਦੇ ਵਿੱਚ ਹੁੰਦੀ ਹੈ, ਉਹਨੂੰ ਨਕੇਲ ਕਰੋਗੇ?
ਜਿਹੜੀਆਂ ਸਰਕਾਰੀ ਗੱਡੀਆਂ ਚੱਲਦੀਆਂ ਉਹਨਾਂ ਦੇ ਵਿੱਚ ਵੀ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਦੇ ਧਿਆਨ 'ਚ ਲਿਆਵਾਂਗੇ ਕਿ ਰੋਡਵੇਜ ਪੀਆਰਟੀਸੀ ਨੂੰ ਜੇ ਇੰਡੀਅਨ ਆਇਲ ਇੱਕ ਹਜ਼ਾਰ ਲੀਟਰ ਪਿੱਛੇ ਪੱਚੀ ਸੌ ਪੰਜਾਹ ਰੁਪਏ ਮਾਰਜਨ ਦੇ ਰਿਹਾ, ਸਾਨੂੰ ਛੱਡ ਰਿਹਾ, ਤੇ ਦੂਜੇ ਡਿਪਾਰਟਮੈਂਟਾਂ ਦੇ ਵਿੱਚ, ਕਿਉਂਕਿ ਜਿਹੜੇ ਦੂਜੇ ਡਿਪਾਰਟਮੈਂਟ ਆ ਉਹ ਵੱਖ-ਵੱਖ ਸਾਡੇ ਮਿਨਿਸਟਰ ਸਾਹਿਬਾਨ ਨੇ, ਵੱਖ-ਵੱਖ ਸੈਕਟਰੀ ਸਾਹਿਬਾਨ ਨੇ, ਮੁੱਖ ਮੰਤਰੀ ਸਾਹਿਬ ਨੂੰ ਇਹ ਦੱਸਾਂਗੇ, ਕਿਉਂਕਿ ਜਿਹੜੇ ਡਿਪਾਰਟਮੈਂਟ ਦਾ ਜਿਹੜਾ ਮੰਤਰੀ ਆ, ਸੈਕਟਰੀ ਆ, ਉਹ ਸਾਰਾ ਕੁਝ ਉਸੇ ਮੰਤਰੀ ਸੈਕਟਰੀ ਦੇ ਅੰਡਰ ਆਉਂਦਾ, ਤੇ ਮੁੱਖ ਮੰਤਰੀ ਸਾਹਿਬ ਨੂੰ ਇਹ ਦੱਸਾਂਗੇ ਕਿ ਇਹ ਬੱਚਤ ਜ਼ਰੂਰ ਕੀਤੀ ਜਾਵੇ।
ਭੁੱਲਰ ਸਾਹਿਬ, ਕੋਈ ਇਸ ਤਰ੍ਹਾਂ ਦਾ ਵੀ ਪ੍ਰਪੋਜ਼ਲ ਹੈਗਾ ਕਿ ਮੰਤਰੀਆਂ ਨੂੰ ਜਿਹੜਾ ਪਹਿਲਾਂ ਗੱਡੀਆਂ ਮਿਲਦੀਆਂ, ਉਹਦੇ ਤਿੰਨ ਲੱਖ ਪਹਿਲੇ ਐਵਰੇਜ ਸੀਗਾ, ਉਹਨੂੰ ਚਾਰ ਲੱਖ ਕਰ ਦਿੱਤਾ, ਕਿ ਕੋਈ ਇਸ ਤਰ੍ਹਾਂ ਦਾ ਵੀ ਹੈਗਾ?
ਨਹੀਂ, ਅਜੇ ਤੇ ਕੋਈ ਇਹੋ ਜਿਹੀ ਪ੍ਰਪੋਜ਼ਲ ਨਹੀਂ, ਜੋ ਪਿੱਛੇ ਚੱਲਦਾ ਸੀ ਮੰਤਰੀਆਂ ਨੂੰ ਉਸੇ ਤਰ੍ਹਾਂ ਹੀ ਅਜੇ ਚੱਲ ਰਿਹਾ।
ਭੁੱਲਰ ਸਾਹਿਬ, ਐਮਐਲਏ ਦੇ ਮੰਤਰੀਆਂ ਨੂੰ ਜਿਹੜੀਆਂ ਗੱਡੀਆਂ ਤੁਹਾਡਾ ਡਿਪਾਰਟਮੈਂਟ ਦਿੰਦਾ, ਪਰ ਉਹ ਬਹੁਤ ਘੱਟ ਵਰਤਦੇ ਆ, ਉਹਨਾਂ ਕੋਲ ਲਗਜ਼ਰੀ ਗੱਡੀਆਂ ਨੇ। ਜਿਹੜੀਆਂ ਸਰਕਾਰ ਦੀਆਂ ਗੱਡੀਆਂ ਦਿੱਤੀਆਂ ਜਾਂਦੀਆਂ, ਉਹਨਾਂ ਦੇ ਵਿੱਚ ਫਿਰ ਤੇਲ ਜਿਹੜਾ ਹੈਗਾ ਤੁਸੀਂ ਉਹਨਾਂ ਦੀ ਰੇਸ਼ੋ ਜਦ ਕਿ ਮੀਟਰ ਦੇ ਕਿਲੋਮੀਟਰ ਦੇ ਹਿਸਾਬ ਨਾਲ ਦਿੱਤਾ ਜਾਂਦਾ ਹੁੰਦਾ, ਪਰ ਉਹ ਕਿਵੇਂ ਸੈਟਲ ਕਰਦੇ ਹੋ?
ਜਿਹੜੀਆਂ ਗੱਡੀਆਂ ਐਮਐਲਏ ਨੂੰ ਦਿੰਦੇ ਆ ਉਹ ਅਸਲ 'ਚ ਤੇ ਹੁੰਦੀਆਂ ਸਿਕਿਉਰਿਟੀ ਵਾਸਤੇ, ਐਮਐਲਏ ਆਪਦੀ ਗੱਡੀ ਤੇ ਤਕਰੀਬਨ ਬੈਠਦੇ ਆ। ਮਿਨਿਸਟਰਾਂ ਕੋਲ ਜਿਹੜੀ ਪਾਇਲਟ ਚੱਲਣੀ ਅੱਗੇ ਜਾਂ ਆਪਦੀ ਗੱਡੀ, ਉਹਦਾ ਤੇਲ ਜੋ ਆ ਉਹ ਜੋ ਮਿਥਿਆ ਤੇਲ ਐਮਐਲਏ ਦਾ ਉਹ ਤੇਲ ਹੀ ਦਿੱਤਾ ਜਾਂਦਾ। ਬਾਕੀ ਜੇ ਕੋਈ ਵੱਧ ਮੱਚਦਾ ਆਪਦੀ ਗੱਡੀ 'ਚੋਂ ਤੇਲ ਮਚਾਉਂਦੇ ਆ ਕੋਈ ਐਮਐਲਏ।
ਇਹ ਕੋਈ ਲੌਗ ਬੁੱਕ ਦੇ ਜਿਹੜਾ ਹੈਗਾ ਉਹਦੇ ਅ, ਅ, ਅਨੁਸਾਰ ਨਹੀਂ ਦਿੱਤਾ ਜਾਂਦਾ। ਲੌਗ ਬੁੱਕ ਤਾਂ ਜਿਹੜੀ ਗੱਡੀ ਦੀ ਪਾਈ ਜਾਂਦੀ ਹੈ ਨਾ।
ਵੇਖੋ, ਜੋ ਜੋ ਕ੍ਰਾਈਟੀਰੀਆ ਆ, ਜੋ ਅਸੀਂ ਤੈਅ ਕੀਤਾ ਐਮਐਲਏ ਦਾ ਤੇਲ, ਉਹਦੇ ਅਨੁਸਾਰ ਹੀ ਤੇਲ ਦਿੱਤਾ ਜਾਂਦਾ।
ਅੱਛਾ ਭੁੱਲਰ ਸਾਹਿਬ, ਇੱਕ ਪੰਜ ਸੌ ਕਰੋੜ ਰੁਪਏ ਸਬਸਿਡੀ ਦਾ ਜੋ ਮਹਿਲਾ ਬੱਸ ਸਰਵਿਸ ਫ੍ਰੀ ਦਿੱਤੀ ਜਾਂਦੀ ਹੈ, ਉਹਦਾ ਪੈਸਾ ਡਿਪਾਰਟਮੈਂਟ ਨੂੰ ਤੁਹਾਡੇ ਨੂੰ ਆ ਗਿਆ? ਚਿੱਠੀ ਵੀ ਅ, ਪਿਛਲੇ ਦਿਨਾਂ ਦੇ ਵਿੱਚ ਚੀਫ ਸੈਕਟਰੀ ਨੂੰ ਲਿਖੀ ਗਈ ਸੀ ਪੋਲੀਟੀਕਲ ਇੰਟਰਫੇਰੈਂਸ ਵਾਸਤੇ। ਕਰੀਬ ਕਰੀਬ ਸਾਢੇ ਕੁ ਅੱਠ ਸੌ ਕਰੋੜ ਰੁਪਏ ਜਿਹੜਾ ਡਿਪਾਰਟਮੈਂਟ ਦਾ ਪੈਂਡਿੰਗ ਹੈ ਹਲੇ ਫਾਈਨਾਂਸ ਵੱਲੋਂ, ਉਹ ਪੈਸਾ ਆਇਆ ਕਿ ਨਹੀਂ ਆਇਆ? ਦੋ ਸੌ ਚੌਦਾਂ ਕਰੋੜ ਰੁਪਏ ਦੀ ਤੁਹਾਡੀ ਜਿਹੜੇ ਖਰਚੇ ਹੈਗੇ ਆ, ਉਹ ਵੀ ਪੈਸਾ ਹਾਲੇ ਤੱਕ ਪੈਂਡਿੰਗ ਪਿਆ। ਕੀ ਕੰਡੀਸ਼ਨ ਆ ਫਾਈਨੈਂਸ਼ੀਅਲ ਤੌਰ ਦੇ ਉੱਤੇ ਟਰਾਂਸਪੋਰਟ?
ਫਾਈਨਾਂਸ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਜੀ ਨੂੰ ਅਸੀਂ ਪ੍ਰਪੋਜ਼ਲ ਬਣਾ ਕੇ ਭੇਜੀ ਆ, ਜਿਹੜੇ ਸਾਡੇ ਪੈਸੇ ਬਕਾਇਆ ਰਹਿੰਦੇ ਆ ਫ੍ਰੀ ਲੇਡੀ ਸਵਾਰੀ ਵਾਲੇ, ਤੇ ਮੰਤਰੀ ਸਾਹਿਬ ਵੱਲੋਂ ਵਿਸ਼ਵਾਸ ਦਿਵਾਇਆ ਗਿਆ ਕਿ ਜਲਦੀ ਜਿਹੜੀ ਆ ਬਣਦੀ ਰਾਸ਼ੀ ਆ ਉਹ ਟਰਾਂਸਪੋਰਟ ਵਿਭਾਗ ਨੂੰ ਜਿਹੜੀ ਉਹ ਅਦਾ ਕਰ ਦਿੱਤੀ ਜਾਊਗੀ।
ਕਿੰਨੀ ਹੈਗੀ ਹੈ ਜੀ ਉਹ? ਕਿਉਂਕਿ ਰਿਪੋਰਟ 'ਚ ਪੰਜ ਸੌ ਕਰੋੜ ਕਰੋੜ ਦਾ ਮਿਲਿਆ।
ਲਗਭਗ ਲਗਭਗ ਇਹਨਾਂ ਸਾਢੇ ਕੁ ਪੰਜ ਸੌ ਕਰੋੜ ਦੇ ਲਗਭਗ।
ਅੱਛਾ, ਇੱਕ ਅ, ਜਿਹੜਾ ਦੋ ਸੌ ਚੌਦਾਂ ਕਰੋੜ ਰੁਪਏ ਦੀ ਦੇਣਦਾਰੀ ਵੀ ਹੈਗੀ ਆ, ਬਾਕੀ ਅਗਸਤ ਸੋਲਾਂ ਅਗਸਤ ਦੋ ਹਜ਼ਾਰ ਚੌਵੀ ਤੋਂ ਲੈ ਕੇ ਜਿਹੜੀ ਅ, ਕਿਲੋਮੀਟਰ ਸਕੀਮ ਦੀਆਂ ਬੱਸਾਂ ਨੇ, ਉਹਨਾਂ ਦਾ ਪੈਸਾ ਵੀ ਹਲੇ ਗਿਆ ਨਹੀਂ। ਦੋ ਸੌ ਤਰਤਾਲੀ ਕੁ ਬੱਸਾਂ ਮੇਰੇ ਖਿਆਲ 'ਚ, ਉਹਨਾਂ ਬੱਸਾਂ ਨੂੰ ਪੈਸਾ ਦੇਤਾ ਕੰਟਰੈਕਟਰਾਂ ਨੂੰ ਜਿਹੜੇ ਪੈਂਡਿੰਗ?
ਜਿਹੜੀ ਤੁਹਾਨੂੰ ਮੈਂ ਪਹਿਲੇ ਦੱਸਿਆ ਵੀ ਜਿਹੜੇ ਪੈਸੇ ਅਜੇ ਸਾਡਾ ਸਾਢੇ ਪੰਜ ਸੌ ਕਰੋੜ ਦੇ ਲਗਭਗ ਬਕਾਇਆ ਫਾਈਨਾਂਸ ਡਿਪਾਰਟਮੈਂਟ ਵਾਲੇ, ਉਹ ਜਦੋਂ ਪੈਸੇ ਆਉਣਗੇ ਉਹਦੇ ਨਾਲ ਹੀ ਜਿਹੜੇ ਕੋਈ ਸਾਡੇ ਕਿਲੋਮੀਟਰ ਸਕੀਮ ਵਾਲਾ ਵੀ ਕੋਈ ਬਕਾਇਆ ਰਹਿੰਦਾ ਜਾਂ ਸਾਡੇ ਡਿਪਾਰਟਮੈਂਟ ਦੇ ਵਿੱਚ ਜੋ ਲੋੜਾਂ ਨੇ ਜਿਹੜੇ ਬਕਾਏ ਦੇਣ ਵਾਲੇ ਰਹਿੰਦੇ ਆ, ਉਹ ਪੈਸੇ ਆਉਣ ਤੋਂ ਬਾਅਦ ਜਲਦੀ ਉਹ ਵੀ ਅਦਾ ਕਰ ਦਿੱਤੇ ਜਾਣਗੇ।
ਭੁੱਲਰ ਸਾਹਿਬ, ਇਲੈਕਟ੍ਰਿਕ ਬੱਸਾਂ ਲਈ ਕੋਈ ਪ੍ਰਪੋਜ਼ਲ ਹੈਗਾ ਪੰਜਾਬ ਸਰਕਾਰ ਦਾ?
ਦੇਖੋ, ਅਜੇ ਤੇ ਜਿਹੜੀ ਸਾਡੀਆਂ ਡੀਜ਼ਲ ਤੇ ਚੱਲਣ ਵਾਲੀਆਂ ਬੱਸਾਂ ਉਹਨਾਂ ਦੀ ਪ੍ਰਪੋਜ਼ਲ ਬਣਾ ਕੇ ਭੇਜੀ ਆ। ਸਾਢੇ ਚਾਰ ਸੌ ਦੇ ਕਰੀਬ ਬੱਸਾਂ ਜਿਹੜੀਆਂ ਉਹ ਪੰਜਾਬ ਰੋਡਵੇਜ ਦੇ ਵਿੱਚ ਆ ਤੇ ਸਾਢੇ ਪੰਜ ਸੌ ਦੇ ਕਰੀਬ ਪੀ ਆਰ ਟੀ ਸੀ ਦੇ ਵਿੱਚ, ਜਿਹ 'ਚ ਸੌ ਮਿੱਡੀ ਬੱਸਾਂ, ਸਾਢੇ ਚਾਰ ਸੌ ਵੱਡੀਆਂ ਬੱਸਾਂ, ਉਹ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਭੇਜਤੀ ਆ ਫਾਈਲ ਤੇ ਜਲਦੀ ਪ੍ਰਵਾਨਗੀ ਮਿਲਦੀ ਆ, ਜਿੰਨੀਆਂ ਬੱਸਾਂ ਦੀ ਮਿਲੂਗੀ ਜਲਦੀ ਅਸੀਂ ਬੱਸਾਂ ਜਿਹੜੀਆਂ ਉਹ ਨਵੀਆਂ ਪਾਵਾਂਗੇ।
ਇਲੈਕਟ੍ਰਿਕ ਲਈ ਕੋਈ ਕੰਮ ਨਹੀਂ ਹੋਇਆ, ਮਤਲਬ ਕੋਈ ਹੈ ਕੋਈ ਪ੍ਰਪੋਜ਼ਲ ਅੱਗੇ ਆਉਣ ਵਾਲੇ?
ਇਲੈਕਟ੍ਰਿਕ ਤੇ ਵੀ ਕੰਮ ਕਰਾਂਗੇ, ਜਿੱਥੇ ਥੋੜ੍ਹੇ ਛੋਟੇ ਰੂਟ ਪੈਂਦੇ ਆ, ਜਿੱਥੋਂ ਲਗਭਗ ਜੇ ਸਾਡੀ ਲਗਭਗ ਸੌ ਕਿਲੋਮੀਟਰ ਦਾ ਇੱਕ ਪਾਸੇ ਦਾ ਵਾ, ਉੱਥੇ ਕੋਸ਼ਿਸ਼ ਕਰਾਂਗੇ ਵੀ ਸਾਡੀਆਂ ਇਲੈਕਟ੍ਰਿਕ ਬੱਸਾਂ ਵੀ ਚੱਲਣ। ਕਾਰਪੋਰੇਸ਼ਨਾਂ ਦੇ ਵਿੱਚ ਇਲੈਕਟ੍ਰਿਕ ਬੱਸਾਂ ਚਲਾਉਣ ਦੀ ਜਿਹੜੀ ਆ ਉਹ ਪ੍ਰਪੋਜ਼ਲ ਬਣ ਕੇ ਤਿਆਰ ਹੋ ਰਹੀ ਆ ਕਿ ਜਿਹੜੀਆਂ ਲੋਕਲ ਬੱਸਾਂ ਚੱਲਣੀਆਂ ਉਹ ਇਲੈਕਟ੍ਰਿਕ ਬੱਸਾਂ ਚੱਲਣ, ਜਿਹੜੀ ਲੌਂਗ ਰੂਟ ਤੇ ਚੱਲਣੀ ਆ ਉਹਦੇ ਤੇ ਥੋੜ੍ਹਾ ਜਿਹਾ ਇਲੈਕਟ੍ਰਿਕ ਜਿੰਨਾ ਚਿਰ ਅਸੀਂ ਚਾਰਜਿੰਗ ਪੁਆਇੰਟ ਨਹੀਂ ਦਿੰਦੇ ਰਸਤਿਆਂ ਦੇ ਵਿੱਚ, ਓਨਾ ਚਿਰ ਉਹ ਚਲਾਉਣੀਆਂ ਜਿਹੜੀਆਂ ਮੁਸ਼ਕਲ ਹੈ। ਜਿਹੜੇ ਘੱਟ ਰੂਟ ਲੰਮੇ ਨੇ ਉਹਨਾਂ ਤੇ ਕੋਸ਼ਿਸ਼ ਕਰ ਰਹੇ ਹਾਂ ਕਿ ਇਲੈਕਟ੍ਰਿਕ ਬੱਸਾਂ ਜਿਹੜੀਆਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਧਿਆਨ 'ਚ ਲੈ ਕੇ ਉਹ ਚਲਾਈਏ ਜ਼ਰੂਰ।
ਭੁੱਲਰ ਸਾਹਿਬ, ਇੱਕ ਬੜਾ ਵੱਡਾ ਬੋਝ ਹੈਗਾ, ਸਾਢੇ ਪੰਜ ਸੌ ਕਰੋੜ ਰੁਪਏ ਥੋੜਾ ਨਹੀਂ ਹੈਗਾ ਜੇ ਸਬਸਿਡੀ ਦਾ ਤੁਹਾਡੇ ਡਿਪਾਰਟਮੈਂਟ ਦਾ ਪੈਂਡਿੰਗ ਪਿਆ ਸਰਕਾਰ ਨਾਲ। ਤੁਸੀਂ ਕੀ ਇਸ ਨੂੰ ਰਿਵਿਊ ਕਰਨ ਦੀ ਗੱਲਬਾਤ ਕਰੋਗੇ ਕਿ ਸਰਕਾਰ ਇੰਨਾ ਪੈਸਾ ਨਹੀਂ ਦੇ ਪਾ ਰਹੀ, ਇੰਨਾ ਬੋਝ ਪੈ ਰਿਹਾ ਡਿਪਾਰਟਮੈਂਟ ਦੇ ਉੱਤੇ, ਕਿਉਂਕਿ ਉਹਦੇ ਨਾਲ ਪਚਾਨਵੇਂ ਕਰੋੜ ਰੁਪਏ ਦੀ ਸੈਲਰੀਜ਼ ਵੀ ਰੁਕੀਆਂ ਹੋਈਆਂ ਤੁਹਾਡੀ, ਤਾਂ ਉਹ ਤੁਸੀਂ ਇਸ ਚੀਜ਼ ਨੂੰ ਰਿਵਿਊ ਕਰੋਗੇ ਕਿ ਕਿਉਂਕਿ ਬੜਾ ਵੱਡਾ ਬਰਡਨ ਹੈਗਾ, ਫਿਰ ਡਿਪਾਰਟਮੈਂਟ ਚੱਲੇਗਾ ਕਿਵੇਂ, ਪੀਆਰਟੀਸੀ ਜਾਂ ਪਨਬਸ?
ਸੈਲਰੀ ਇੱਕ ਵੀ ਰੁਪਈਆ ਕਿਸੇ ਦੀ ਪੈਂਡਿੰਗ ਨਹੀਂ ਗੀ, ਪਚਾਨਵੇਂ ਕਰੋੜ ਨਹੀਂ, ਕੋਈ ਵੀ ਪੈਸਾ ਨਹੀਂ, ਦੇਣਦਾਰੀ ਨਹੀਂ ਕੋਈ ਵੀ ਸੈਲਰੀ ਦੀ।
ਰਿਪੋਰਟ ਦੇ ਵਿੱਚ ਹੀ ਦੱਸਿਆ ਗਿਆ।
ਨਹੀਂ ਨਹੀਂ, ਸੈਲਰੀ ਸਾਰੀ ਜਿਹੜੀ ਆ ਉਹ ਹਰ ਮਹੀਨੇ ਪੂਰੀ ਦੀ ਪੂਰੀ, ਭਾਵੇਂ ਆਊਟਸੋਰਸ ਤੇ ਮੁਲਾਜ਼ਮ, ਭਾਵੇਂ ਕੰਟਰੈਕਟ ਤੇ, ਭਾਵੇਂ ਰੈਗੂਲਰ ਮੁਲਾਜ਼ਮ ਆ, ਸੈਲਰੀ ਹਰ ਮੁਲਾਜ਼ਮ ਦੀ ਹਰ ਮਹੀਨੇ ਪਾ ਦਿੱਤੀ ਜਾਂਦੀ। ਕਿਤੇ ਭਾਵੇਂ ਕੋਈ ਦੋ ਚਾਰ ਦਸ ਦਿਨ ਲੇਟ ਹੋ ਜੇ, ਨਹੀਂ ਤੇ ਨਹੀਂ। ਬਾਕੀ ਜਿਹੜੇ ਪੈਸੇ ਲੈਣ ਵਾਲੇ ਆ ਉਹ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਾ, ਸਾਡੇ ਵੱਲੋਂ ਸਰਦਾਰ ਹਰਪਾਲ ਸਿੰਘ ਚੀਮਾ ਜੀ ਨੂੰ ਭੇਜੀ ਗਈ ਆ ਫਾਈਲ, ਜਲਦੀ ਪੈਸੇ ਫਾਈਨਾਂਸ ਮਿਨਿਸਟਰ ਸਰਦਾਰ ਹਰਪਾਲ ਸਿੰਘ ਚੀਮਾ ਜੀ ਨੇ ਕਿਹਾ ਕਿ ਜਲਦੀ ਪੈਸੇ ਆਉਣਗੇ।
ਰਿਵਿਊ ਕਰਨਾ ਚਾਹੀਦਾ ਤੁਹਾਨੂੰ ਲੱਗਦਾ ਇਸ ਇਹ ਫ੍ਰੀ ਬੱਸ ਸਰਵਿਸ ਨੂੰ?
ਇਹ ਵੇਖੋ, ਇਹ ਤੇ ਸਰਕਾਰ ਦੀ ਸਹੂਲਤ ਆ, ਲੋਕਾਂ ਦੀ ਸਰਕਾਰ ਆ। ਇਹ ਇਸੇ ਤਰ੍ਹਾਂ ਜਿਵੇਂ ਚੱਲਦੀ ਪਈ ਆ ਫ੍ਰੀ ਲੇਡੀ ਸਵਾਰੀ ਵਾਲੀ ਸਹੂਲਤ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਦੀ ਯੋਗ ਅਗਵਾਈ 'ਚ ਇਹ ਲਗਾਤਾਰ ਚੱਲਦੀ ਰਹੂ। ਜੇ ਰਵਾਇਤੀਆਂ ਦੀ ਸਰਕਾਰ ਹੁੰਦੀ, ਅਕਾਲੀ, ਕਾਂਗਰਸ ਜਾਂ ਬੀਜੇਪੀ ਦੀ ਹੋਰ ਪਾਰਟੀ ਦੀ, ਇਹਨਾਂ ਨੇ ਪਹਿਲਾਂ ਬੰਦ ਕਰ ਦੇਣੀ ਸੀ, ਮਗਰਲੇ ਪੰਜ ਛੇ ਮਹੀਨੇ ਸਹੂਲਤ ਚਲਾ ਦੇਣੀ। ਇਹ ਤਾਂ ਹੀ ਸੰਭਵ ਹੋਇਆ, ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਆ, ਬੀਬੀਆਂ ਭੈਣਾਂ ਨੂੰ ਮਾਣ ਆ ਵੀ ਇਹ ਸਾਡਾ ਮੁੱਖ ਮੰਤਰੀ ਆ, ਸਾਡਾ ਪੁੱਤ ਆ, ਸਾਡਾ ਭਰਾ ਆ, ਤੇ ਇਹ ਲਗਾਤਾਰ ਇਸੇ ਤਰ੍ਹਾਂ ਹੀ ਫ੍ਰੀ ਸਵਾਰੀ ਸਹੂਲਤ ਜਿਹੜੀ ਇਹ ਚੱਲਦੀ ਰਹੂ।
ਮੰਤਰੀ ਸਾਹਿਬ ਮੰਤਰੀ ਸਾਹਿਬ, ਬੀ ਐਸ ਫੋਰ ਵਾਹਨ ਸੀਗੇ ਜਿਹੜੇ ਪਿਛਲੇ ਸਮੇਂ ਦੌਰਾਨ ਸਤਵੰਜਾ ਸੌ ਛੇ।
ਧੰਨਵਾਦ ਜੀ।
ਅਸੀਂ ਕੀਤਾ ਹੈ ਤੇ ਇਸ ਵਿੱਚ ਜਿਹੜਾ ਹੈ ਅੱਜ ਇਸ ਐਮਓਯੂ ਸਾਈਨਿੰਗ ਟਾਈਮ ਤੇ ਮੈਂ ਤੁਹਾਡਾ ਤੇ ਸਾਡੇ ਏਸੀਐਸ ਟਰਾਂਸਪੋਰਟ ਡੀਕੇ ਤਿਵਾੜੀ ਸਰ ਦਾ welcome ਕਰਦਾ ਤੇ ਮੈਂ ਸਰ ਤੁਹਾਨੂੰ ਰਿਕੁਐਸਟ ਕਰਦਾ ਕਿ ਇਹ ਸਾਰੇ ਐਮਓਯੂ ਦੀ ਡਿਟੇਲ।
ਨੇੜੇ ਕਰ ਲਓ,
ਮਾਈਕ ਥੋੜਾ ਖਿੱਚ ਲਓ ਜੀ।
ਚਲੋ ਚਲੋ।
ਮੈਂ ਸਰ ਤੁਹਾਨੂੰ ਰਿਕੁਐਸਟ ਕਰਦਾ ਕਿ ਇਹ ਜਿਹੜਾ ਅਸੀਂ ਐਮਓਯੂ ਆਈਓਸੀਐਲ ਨਾਲ ਸਾਈਨ ਕਰਨ ਜਾ ਰਹੇ ਹਾਂ ਫॉर ਪਰਚੇਜ਼ ਆਫ ਡੀਜ਼ਲ, ਇਹਦੀ ਡਿਟੇਲਸ ਤੁਸੀਂ ਜਿਹੜੀ ਹੈ ਇਹ ਸਾਰੀ ਪ੍ਰੈਸ ਨਾਲ ਸਾਂਝੀ ਕਰੋ।
ਅੱਜ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਯੋਗ ਅਗਵਾਈ ਦੇ ਵਿੱਚ ਸਾਡੇ ਪ੍ਰਿੰਸੀਪਲ ਸੈਕਟਰੀ ਡੀ ਕੇ ਤਿਵਾੜੀ ਜੀ, ਡਾਇਰੈਕਟਰ ਗੁਪਤਾ ਜੀ ਤੇ ਨਾਲ ਇੰਡੀਅਨ ਆਇਲ ਦੇ ਉੱਚ ਅਧਿਕਾਰੀ ਬੈਠੇ ਆ। ਐਮਓਯੂ ਅੱਜ ਸਾਈਨ ਕੀਤਾ ਗਿਆ ਇਹਨਾਂ ਨਾਲ, ਜਿਹੜਾ ਕਿ ਅੱਗੇ ਇੱਕ ਹਜ਼ਾਰ ਲੀਟਰ ਦੇ ਪਿੱਛੇ ਇਹ ਸਾਨੂੰ ਰੋਡਵੇਜ ਨੂੰ ਤੇ ਸਾਡੇ ਦੂਜੇ ਡਿਪਾਰਟਮੈਂਟ ਪੀਆਰਟੀਸੀ ਨੂੰ ਉੱਨੀ ਸੌ ਅੱਸੀ ਰੁਪਈਏ ਇੱਕ ਹਜ਼ਾਰ ਲੀਟਰ ਦੇ ਪਿੱਛੇ ਦਿੰਦੇ ਸਨ, ਤੇ ਜਿਹੜਾ ਕਿ ਹੁਣ ਵਧਾ ਕੇ ਮਾਰਜਨ ਜਿਹੜਾ ਸਰਕਾਰ ਦੀਆਂ ਨੀਤੀਆਂ ਦੇ ਤਹਿਤ ਕਿ ਸਰਕਾਰ ਦੇ ਪੈਸੇ ਜਿਹੜੇ ਆ ਉਹ ਵੱਧ ਤੋਂ ਵੱਧ ਬਚਾਉਣੇ ਆ ਤੇ ਪੰਜਾਬ ਦੇ ਵਿੱਚ ਡਿਵੈਲਪਮੈਂਟ ਕਰਾਉਣੀ ਆ, ਉਹ ਉੱਨੀ ਸੌ ਅੱਸੀ ਤੋਂ ਵਧਾ ਕੇ ਪੱਚੀ ਸੌ ਪੰਜਾਹ ਰੁਪਈਏ ਮਾਰਜਨ ਇੱਕ ਹਜ਼ਾਰ ਲੀਟਰ ਦੇ ਪਿੱਛੇ ਇਹ ਇੰਡੀਅਨ ਆਇਲ ਕੰਪਨੀ ਸਰਕਾਰ ਨੂੰ, ਪੀਆਰਟੀਸੀ ਨੂੰ, ਪੰਜਾਬ ਰੋਡਵੇਜ ਪਨਬੱਸ ਨੂੰ ਇਹ ਦਊਗੀ। ਉਹਦੇ ਨਾਲ ਇੱਕ ਸਾਲ ਦਾ ਨੌ ਕਰੋੜ ਰੁਪਈਏ ਪੰਜਾਬ ਰੋਡਵੇਜ ਨੂੰ ਮੁਨਾਫਾ ਹੋਊਗਾ ਤੇ ਨੌ ਕਰੋੜ ਰੁਪਏ ਹੀ ਪੀਆਰਟੀਸੀ ਨੂੰ, ਕੁੱਲ ਮਿਲਾ ਕੇ ਅਠਾਰਾਂ ਕਰੋੜ ਇੱਕ ਸਾਲ ਦਾ, ਪੰਜਾਂ ਸਾਲਾਂ ਦਾ ਨੱਬੇ ਕਰੋੜ ਰੁਪਏ ਪੰਜਾਬ ਸਰਕਾਰ ਨੂੰ ਪੰਜਾਬ ਦੇ ਖਜ਼ਾਨੇ ਦੇ ਵਿੱਚ ਜਿਹੜਾ ਇੰਡੀਅਨ ਆਇਲ ਕੰਪਨੀ ਆ ਉਹਦੇ ਤੋਂ ਸਾਡਾ ਇੱਕ ਹਜ਼ਾਰ ਲੀਟਰ ਜਿਹੜਾ ਇਹ ਪਿੱਛੇ ਪੱਚੀ ਸੌ ਪੰਜਾਹ ਰੁਪਏ ਇਹਨਾਂ ਨੇ ਦੇਣੇ ਆ, ਨੱਬੇ ਕਰੋੜ ਰੁਪਏ ਦਾ ਮਾਰਜਨ ਪੰਜਾਬ ਸਰਕਾਰ ਨੂੰ ਇੰਡੀਅਨ ਆਇਲ ਕੰਪਨੀ ਦੇਊਗੀ। ਤੇ ਇੱਥੇ ਮੈਂ ਇਹ ਵੀ ਦੱਸਣਾ ਚਾਹੂੰਗਾ, ਪੂਰੇ ਇੰਡੀਆ ਦੇ ਵਿੱਚ ਹੋਰ ਕਿਸੇ ਵੀ ਸਟੇਟ ਨੂੰ ਇੰਨਾ ਮਾਰਜਨ ਇੰਡੀਅਨ ਆਇਲ ਕੰਪਨੀ ਵੱਲੋਂ ਜਾਂ ਕਿਸੇ ਹੋਰ ਕੰਪਨੀ ਵੱਲੋਂ ਨਹੀਂ ਦਿੱਤਾ ਗਿਆ। ਇਹ ਜਿਹੜੀ ਹੋਇਆ ਮਾਰਜਨ ਵੱਧ ਮਿਲਿਆ, ਇਹ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਕਰਕੇ ਹੋਇਆ, ਕਿਉਂਕਿ ਸਰਕਾਰ ਦਾ ਮੇਨ ਏਜੰਡਾ ਹੀ ਇਹ ਆ ਕਿ ਸਰਕਾਰ ਦਾ ਪੈਸਾ ਵੱਧ ਤੋਂ ਵੱਧ ਬਚਾ ਕੇ ਪੰਜਾਬ ਦੀ ਡਿਵੈਲਪਮੈਂਟ ਤੇ ਲਾਇਆ ਜਾਵੇ।
ਭੁੱਲਰ ਸਾਹਿਬ, ਇੱਕ ਵਾਰ ਦੁਬਾਰਾ ਦੱਸਿਓ, ਪੱਚੀ ਸੌ ਪੂਰਾ ਹੈ ਕਿ?
ਪੱਚੀ ਸੌ ਪੰਜਾਹ ਰੁਪਏ ਇੱਕ ਹਜ਼ਾਰ ਲੀਟਰ ਦੇ ਪਿੱਛੇ, ਪੱਚੀ ਸੌ ਪੰਜਾਹ ਰੁਪਏ, ਜਿਹੜੇ ਕਿ ਪਹਿਲਾਂ ਉੱਨੀ ਸੌ ਅੱਸੀ ਰੁਪਏ ਇੱਕ ਹਜ਼ਾਰ ਲੀਟਰ ਦੇ ਪਿੱਛੇ ਇੰਡੀਅਨ ਆਇਲ ਕੰਪਨੀ ਦਿੰਦੀ ਸੀ। ਤੇ ਜਦੋਂ ਤੋਂ ਪੰਜਾਬ ਰੋਡਵੇਜ਼ ਸਾਡੇ ਪੀਆਰਟੀਸੀ ਅਦਾਰੇ ਹੋਂਦ ਦੇ ਵਿੱਚ ਆਏ ਆ, ਪੰਜਾਬ ਸਰਕਾਰ ਨੇ ਚਲਾਇਆ, ਉਦੋਂ ਤੋਂ ਹੀ ਜਿਹੜਾ ਅਸੀਂ ਡੀਜ਼ਲ ਆ ਉਹ ਇੰਡੀਅਨ ਆਇਲ ਕੰਪਨੀ ਤੋਂ ਹੀ ਲੈ ਰਹੇ ਹਾਂ।
ਨੌ ਕਰੋੜ ਦਾ ਫਾਇਦਾ ਹੋਏਗਾ ਜੀ।
ਨੌ ਕਰੋੜ ਦਾ ਪੰਜਾਬ ਰੋਡਵੇਜ਼ ਦਾ ਫਾਇਦਾ, ਨੌ ਕਰੋੜ ਦਾ ਪੀਆਰਟੀਸੀ ਦਾ, ਅਠਾਰਾਂ ਕਰੋੜ ਦਾ ਇੱਕ ਸਾਲ ਦਾ ਫਾਇਦਾ ਦੋਵਾਂ ਡਿਪਾਰਟਮੈਂਟਾਂ ਦਾ ਤੇ ਪੰਜ ਸਾਲ ਦਾ ਨੱਬੇ ਕਰੋੜ ਦਾ ਡਿਪਾਰਟਮੈਂਟ ਨੂੰ, ਪੰਜਾਬ ਸਰਕਾਰ ਨੂੰ ਫਾਇਦਾ ਹੋਊਗਾ।
ਭੁੱਲਰ ਸਾਹਿਬ, ਇਹ ਜਿਹੜੀ ਆਈਓਸੀ ਹੈ, ਇਹ ਸ਼ਾਇਦ ਬਲਕ ਚ ਬਾਇਰ ਹੈ ਜਿਹੜਾ ਉਸ ਨੂੰ ਮਾਰਜਨ ਦਿੰਦੀ ਹੈ ਨਾ ਜੀ ਤੁਹਾਨੂੰ, ਤੁਸੀਂ ਬਲਕ ਬਾਇਰ ਕਰਦੇ ਹੋ, ਕੀ ਤੁਸੀਂ ਕੋਈ ਇਸ ਤਰ੍ਹਾਂ ਪਲਾਨ ਕਰ ਰਹੇ ਹੋ ਕਿ ਜਿਹੜੀ ਆਪਣੀ ਪੰਜਾਬ ਗਵਰਨਮੈਂਟ ਦੀਆਂ ਸਰਕਾਰੀ ਗੱਡੀਆਂ ਚੱਲਦੀਆਂ, ਉਹਨਾਂ ਦਾ ਆਇਲ ਵੀ ਕੋਈ ਕੰਟਰੈਕਟ ਕਰਕੇ ਕਰਪਸ਼ਨ ਜਿਹੜੀ ਆ ਉਹਦੇ ਵਿੱਚ ਹੁੰਦੀ ਹੈ, ਉਹਨੂੰ ਨਕੇਲ ਕਰੋਗੇ?
ਜਿਹੜੀਆਂ ਸਰਕਾਰੀ ਗੱਡੀਆਂ ਚੱਲਦੀਆਂ ਉਹਨਾਂ ਦੇ ਵਿੱਚ ਵੀ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਦੇ ਧਿਆਨ 'ਚ ਲਿਆਵਾਂਗੇ ਕਿ ਰੋਡਵੇਜ ਪੀਆਰਟੀਸੀ ਨੂੰ ਜੇ ਇੰਡੀਅਨ ਆਇਲ ਇੱਕ ਹਜ਼ਾਰ ਲੀਟਰ ਪਿੱਛੇ ਪੱਚੀ ਸੌ ਪੰਜਾਹ ਰੁਪਏ ਮਾਰਜਨ ਦੇ ਰਿਹਾ, ਸਾਨੂੰ ਛੱਡ ਰਿਹਾ, ਤੇ ਦੂਜੇ ਡਿਪਾਰਟਮੈਂਟਾਂ ਦੇ ਵਿੱਚ, ਕਿਉਂਕਿ ਜਿਹੜੇ ਦੂਜੇ ਡਿਪਾਰਟਮੈਂਟ ਆ ਉਹ ਵੱਖ-ਵੱਖ ਸਾਡੇ ਮਿਨਿਸਟਰ ਸਾਹਿਬਾਨ ਨੇ, ਵੱਖ-ਵੱਖ ਸੈਕਟਰੀ ਸਾਹਿਬਾਨ ਨੇ, ਮੁੱਖ ਮੰਤਰੀ ਸਾਹਿਬ ਨੂੰ ਇਹ ਦੱਸਾਂਗੇ, ਕਿਉਂਕਿ ਜਿਹੜੇ ਡਿਪਾਰਟਮੈਂਟ ਦਾ ਜਿਹੜਾ ਮੰਤਰੀ ਆ, ਸੈਕਟਰੀ ਆ, ਉਹ ਸਾਰਾ ਕੁਝ ਉਸੇ ਮੰਤਰੀ ਸੈਕਟਰੀ ਦੇ ਅੰਡਰ ਆਉਂਦਾ, ਤੇ ਮੁੱਖ ਮੰਤਰੀ ਸਾਹਿਬ ਨੂੰ ਇਹ ਦੱਸਾਂਗੇ ਕਿ ਇਹ ਬੱਚਤ ਜ਼ਰੂਰ ਕੀਤੀ ਜਾਵੇ।
ਭੁੱਲਰ ਸਾਹਿਬ, ਕੋਈ ਇਸ ਤਰ੍ਹਾਂ ਦਾ ਕੋਈ ਪ੍ਰਪੋਜ਼ਲ ਹੈਗਾ ਕਿ ਮੰਤਰੀਆਂ ਨੂੰ ਜਿਹੜਾ ਪਹਿਲਾਂ ਗੱਡੀਆਂ ਮਿਲਦੀਆਂ ਉਹਦੇ ਤਿੰਨ ਲੱਖ ਪਹਿਲੇ ਐਵਰੇਜ ਸੀਗਾ, ਉਹਨੂੰ ਚਾਰ ਲੱਖ ਕਰ ਦਿੱਤਾ, ਕੋਈ ਇਸ ਤਰ੍ਹਾਂ ਦਾ ਵੀ ਹੈਗਾ?
ਨਹੀਂ, ਅਜੇ ਤੇ ਕੋਈ ਇਹੋ ਜਿਹੀ ਪ੍ਰਪੋਜ਼ਲ ਨਹੀਂ, ਜੋ ਪਿੱਛੇ ਚੱਲਦਾ ਸੀ ਮੰਤਰੀਆਂ ਨੂੰ ਉਸੇ ਤਰ੍ਹਾਂ ਹੀ ਅਜੇ ਚੱਲ ਰਿਹਾ।
ਭੁੱਲਰ ਸਾਹਿਬ, ਐਮਐਲਏ ਦੇ ਮੰਤਰੀਆਂ ਨੂੰ ਜਿਹੜੀਆਂ ਗੱਡੀਆਂ ਤੁਹਾਡਾ ਡਿਪਾਰਟਮੈਂਟ ਦਿੰਦਾ, ਪਰ ਉਹ ਬਹੁਤ ਘੱਟ ਵਰਤਦੇ ਆ, ਉਹਨਾਂ ਕੋਲ ਲਗਜ਼ਰੀ ਗੱਡੀਆਂ ਨੇ। ਜਿਹੜੀਆਂ ਸਰਕਾਰ ਦੀਆਂ ਗੱਡੀਆਂ ਦਿੱਤੀਆਂ ਜਾਂਦੀਆਂ, ਉਹਨਾਂ ਦੇ ਵਿੱਚ ਫਿਰ ਤੇਲ ਜਿਹੜਾ ਹੈਗਾ ਤੁਸੀਂ ਉਹਨਾਂ ਦੀ ਰੇਸ਼ੋ ਜਦ ਕਿ ਮੀਟਰ ਦੇ ਕਿਲੋਮੀਟਰ ਦੇ ਹਿਸਾਬ ਨਾਲ ਦਿੱਤਾ ਜਾਂਦਾ ਹੁੰਦਾ, ਪਰ ਉਹ ਕਿਵੇਂ ਸੈਟਲ ਕਰਦੇ ਹੋ?
ਜਿਹੜੀਆਂ ਗੱਡੀਆਂ ਐਮਐਲਏ ਨੂੰ ਦਿੰਦੇ ਆ ਉਹ ਅਸਲ 'ਚ ਤੇ ਹੁੰਦੀਆਂ ਸਿਕਿਉਰਿਟੀ ਵਾਸਤੇ, ਐਮਐਲਏ ਆਪਦੀ ਗੱਡੀ ਤੇ ਤਕਰੀਬਨ ਬੈਠਦੇ ਆ, ਮਿਨਿਸਟਰਾਂ ਕੋਲ ਜਿਹੜੀ ਪਾਇਲਟ ਚੱਲਣੀ ਅੱਗੇ ਜਾਂ ਆਪਦੀ ਗੱਡੀ, ਉਹਦਾ ਤੇਲ ਜੋ ਆ ਉਹ ਜੋ ਮਿਥਿਆ ਤੇਲ ਐਮਐਲਏ ਦਾ ਉਹ ਤੇਲ ਹੀ ਦਿੱਤਾ ਜਾਂਦਾ। ਬਾਕੀ ਜੇ ਕੋਈ ਵੱਧ ਮੱਚਦਾ ਆਪਦੀ ਗੱਡੀ 'ਚੋਂ ਤੇਲ ਮਚਾਉਂਦੇ ਆ ਕੋਈ ਐਮਐਲਏ।
ਲੌਗ ਬੁੱਕ ਦੇ ਜਿਹੜਾ ਹੈਗਾ ਉਹਦੇ ਅਨੁਸਾਰ ਨਹੀਂ ਦਿੱਤਾ ਜਾਂਦਾ, ਲੌਗ ਬੁੱਕ ਤਾਂ ਜਿਹੜੀ ਗੱਡੀ
ਵੇਖੋ, ਜੋ ਜੋ ਕ੍ਰਾਈਟੀਰੀਆ ਆ, ਜੋ ਅਸੀਂ ਤੈਅ ਕੀਤਾ ਐਮਐਲਏ ਦਾ ਤੇਲ, ਉਹਦੇ ਅਨੁਸਾਰ ਹੀ ਤੇਲ ਦਿੱਤਾ ਜਾਂਦਾ।
ਅੱਛਾ ਭੁੱਲਰ ਸਾਹਿਬ, ਇੱਕ ਪੰਜ ਸੌ ਕਰੋੜ ਰੁਪਏ ਸਬਸਿਡੀ ਦਾ ਜੋ ਮਹਿਲਾ ਬੱਸ ਸਰਵਿਸ ਫ੍ਰੀ ਦਿੱਤੀ ਜਾਂਦੀ ਹੈ, ਉਹਦਾ ਪੈਸਾ ਡਿਪਾਰਟਮੈਂਟ ਨੂੰ ਤੁਹਾਡੇ ਨੂੰ ਆ ਗਿਆ? ਚਿੱਠੀ ਵੀ ਪਿਛਲੇ ਦਿਨਾਂ ਦੇ ਵਿੱਚ ਚੀਫ ਸੈਕਟਰੀ ਨੂੰ ਲਿਖੀ ਗਈ ਸੀ ਪੋਲੀਟੀਕਲ ਇੰਟਰਫੇਰੈਂਸ ਵਾਸਤੇ। ਕਰੀਬ ਕਰੀਬ ਸਾਢੇ ਅੱਠ ਸੌ ਕਰੋੜ ਰੁਪਏ ਜਿਹੜਾ ਡਿਪਾਰਟਮੈਂਟ ਦਾ ਪੈਂਡਿੰਗ ਹੈ ਹਲੇ ਫਾਈਨਾਂਸ ਵੱਲ, ਉਹ ਪੈਸਾ ਆਇਆ ਕਿ ਨਹੀਂ ਆਇਆ? ਦੋ ਸੌ ਚੌਦਾਂ ਕਰੋੜ ਰੁਪਏ ਦੀ ਤੁਹਾਡੀ ਜਿਹੜੇ ਖਰਚੇ ਹੈਗੇ ਆ, ਉਹ ਵੀ ਪੈਸਾ ਹਾਲੇ ਤੱਕ ਪੈਂਡਿੰਗ ਪਿਆ। ਕੀ ਕੰਡੀਸ਼ਨ ਆ ਫਾਈਨੈਂਸ਼ੀਅਲ ਤੌਰ ਦੇ ਉੱਤੇ?
ਫਾਈਨਾਂਸ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਜੀ ਨੂੰ ਅਸੀਂ ਪ੍ਰਪੋਜ਼ਲ ਬਣਾ ਕੇ ਭੇਜੀ ਆ, ਜਿਹੜੇ ਸਾਡੇ ਪੈਸੇ ਬਕਾਇਆ ਰਹਿੰਦੇ ਆ ਫ੍ਰੀ ਲੇਡੀ ਸਵਾਰੀ ਵਾਲੇ, ਤੇ ਮੰਤਰੀ ਸਾਹਿਬ ਵੱਲੋਂ ਵਿਸ਼ਵਾਸ ਦਿਵਾਇਆ ਗਿਆ ਕਿ ਜਲਦੀ ਜਿਹੜੀ ਆ ਬਣਦੀ ਰਾਸ਼ੀ ਆ ਉਹ ਟਰਾਂਸਪੋਰਟ ਵਿਭਾਗ ਨੂੰ ਜਿਹੜੀ ਉਹ ਅਦਾ ਕਰ ਦਿੱਤੀ ਜਾਊਗੀ।
ਉਹ ਕਿਉਂਕਿ ਰਿਪੋਰਟ 'ਚ ਪੰਜ ਸੌ ਕਰੋੜ ਕਰੋੜ ਦਾ ਗਿਆ।
ਲਗਭਗ ਲਗਭਗ ਇਹਨਾਂ ਸਾਢੇ ਕੁ ਪੰਜ ਸੌ ਕਰੋੜ ਦੇ ਲਗਭਗ।
ਅੱਛਾ, ਇੱਕ ਅ, ਜਿਹੜਾ ਦੋ ਸੌ ਚੌਦਾਂ ਕਰੋੜ ਰੁਪਏ ਦੀ ਦੇਣਦਾਰੀ ਵੀ ਹੈਗੀ ਆ, ਬਾਕੀ ਅਗਸਤ ਸੋਲਾਂ ਅਗਸਤ ਦੋ ਹਜ਼ਾਰ ਚੌਵੀ ਤੋਂ ਲੈ ਕੇ ਜਿਹੜੀ ਅ, ਕਿਲੋਮੀਟਰ ਸਕੀਮ ਦੀਆਂ ਬੱਸਾਂ ਨੇ, ਉਹਨਾਂ ਦਾ ਪੈਸਾ ਵੀ ਹਲੇ ਗਿਆ ਨਹੀਂ। ਦੋ ਸੌ ਤਰਤਾਲੀ ਕੁ ਬੱਸਾਂ ਮੇਰੇ ਖਿਆਲ 'ਚ, ਉਹਨਾਂ ਬੱਸਾਂ ਨੂੰ ਪੈਸਾ ਦੇਤਾ ਕੰਟਰੈਕਟਰਾਂ ਨੂੰ ਜਿਹੜੇ ਪੈਂਡਿੰਗ?
ਇਹ ਜਿਹੜੀ ਤੁਹਾਨੂੰ ਮੈਂ ਪਹਿਲੇ ਦੱਸਿਆ ਵੀ ਜਿਹੜੇ ਪੈਸੇ ਅਜੇ ਸਾਡਾ ਸਾਢੇ ਪੰਜ ਸੌ ਕਰੋੜ ਦੇ ਲਗਭਗ ਬਕਾਇਆ ਫਾਈਨਾਂਸ ਡਿਪਾਰਟਮੈਂਟ ਵਾਲੇ, ਉਹ ਜਦੋਂ ਪੈਸੇ ਆਉਣਗੇ ਉਹਦੇ ਨਾਲ ਹੀ ਜਿਹੜੇ ਕੋਈ ਸਾਡੇ ਕਿਲੋਮੀਟਰ ਸਕੀਮ ਵਾਲਾ ਵੀ ਕੋਈ ਬਕਾਇਆ ਰਹਿੰਦਾ ਜਾਂ ਸਾਡੇ ਡਿਪਾਰਟਮੈਂਟ ਦੇ ਵਿੱਚ ਜੋ ਲੋੜਾਂ ਨੇ ਜਿਹੜੇ ਬਕਾਏ ਦੇਣ ਵਾਲੇ ਰਹਿੰਦੇ ਆ, ਉਹ ਪੈਸੇ ਆਉਣ ਤੋਂ ਬਾਅਦ ਜਲਦੀ ਉਹ ਵੀ ਅਦਾ ਕਰ ਦਿੱਤੇ ਜਾਣਗੇ।
ਭੁੱਲਰ ਸਾਹਿਬ, ਇਲੈਕਟ੍ਰਿਕ ਬੱਸਾਂ ਲਈ ਕੋਈ ਪ੍ਰਪੋਜ਼ਲ ਹੈਗਾ ਪੰਜਾਬ ਸਰਕਾਰ ਦਾ?
ਦੇਖੋ, ਅਜੇ ਤੇ ਜਿਹੜੀ ਸਾਡੀਆਂ ਡੀਜ਼ਲ ਤੇ ਚੱਲਣ ਵਾਲੀਆਂ ਬੱਸਾਂ ਉਹਨਾਂ ਦੀ ਪ੍ਰਪੋਜ਼ਲ ਬਣਾ ਕੇ ਭੇਜੀ ਆ। ਸਾਢੇ ਚਾਰ ਸੌ ਦੇ ਕਰੀਬ ਬੱਸਾਂ ਜਿਹੜੀਆਂ ਉਹ ਪੰਜਾਬ ਰੋਡਵੇਜ਼ ਦੇ ਵਿੱਚ ਆ ਤੇ ਸਾਢੇ ਪੰਜ ਸੌ ਦੇ ਕਰੀਬ ਪੀ ਆਰ ਟੀ ਸੀ ਦੇ ਵਿੱਚ, ਜਿਹ 'ਚ ਸੌ ਮਿੱਡੀ ਬੱਸਾਂ, ਸਾਢੇ ਚਾਰ ਸੌ ਵੱਡੀਆਂ ਬੱਸਾਂ, ਉਹ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਭੇਜਤੀ ਆ ਫਾਈਲ ਤੇ ਜਲਦੀ ਪ੍ਰਵਾਨਗੀ ਮਿਲਦੀ ਆ, ਜਿੰਨੀਆਂ ਬੱਸਾਂ ਦੀ ਮਿਲੂਗੀ ਜਲਦੀ ਅਸੀਂ ਬੱਸਾਂ ਜਿਹੜੀਆਂ ਉਹ ਨਵੀਆਂ ਪਾਵਾਂਗੇ।
ਇਲੈਕਟ੍ਰਿਕ ਲਈ ਕੋਈ ਕੰਮ ਨਹੀਂ ਹੋ ਰਿਹਾ, ਮਤਲਬ ਕੋਈ ਹੈ ਕੋਈ ਪ੍ਰਪੋਜ਼ਲ ਅੱਗੇ ਆਉਣ ਵਾਲੇ?
ਨਹੀਂ, ਇਲੈਕਟ੍ਰਿਕ ਤੇ ਵੀ ਕੰਮ ਕਰਾਂਗੇ ਜਿੱਥੇ ਥੋੜ੍ਹੇ ਛੋਟੇ ਰੂਟ ਪੈਂਦੇ ਆ, ਜਿੱਥੋਂ ਲਗਭਗ ਜੇ ਸਾਡੀ ਲਗਭਗ ਸੌ ਕਿਲੋਮੀਟਰ ਦਾ ਇੱਕ ਪਾਸੇ ਦਾ ਵਾ, ਉੱਥੇ ਕੋਸ਼ਿਸ਼ ਕਰਾਂਗੇ ਵੀ ਸਾਡੀਆਂ ਇਲੈਕਟ੍ਰਿਕ ਬੱਸਾਂ ਵੀ ਚੱਲਣ। ਕਾਰਪੋਰੇਸ਼ਨਾਂ ਦੇ ਵਿੱਚ ਇਲੈਕਟ੍ਰਿਕ ਬੱਸਾਂ ਚਲਾਉਣ ਦੀ ਜਿਹੜੀ ਆ ਉਹ ਪ੍ਰਪੋਜ਼ਲ ਬਣ ਕੇ ਤਿਆਰ ਹੋ ਰਹੀ ਆ ਕਿ ਜਿਹੜੀਆਂ ਲੋਕਲ ਬੱਸਾਂ ਚੱਲਣੀਆਂ ਉਹ ਇਲੈਕਟ੍ਰਿਕ ਬੱਸਾਂ ਚੱਲਣ। ਜਿਹੜੀ ਲੌਂਗ ਰੂਟ ਤੇ ਚੱਲਣੀ ਆ ਉਹਦੇ ਤੇ ਥੋੜ੍ਹਾ ਜਿਹਾ ਇਲੈਕਟ੍ਰਿਕ ਜਿੰਨਾ ਚਿਰ ਅਸੀਂ ਚਾਰਜਿੰਗ ਪੁਆਇੰਟ ਨਹੀਂ ਦਿੰਦੇ ਰਸਤਿਆਂ ਦੇ ਵਿੱਚ, ਓਨਾ ਚਿਰ ਉਹ ਚਲਾਉਣੀਆਂ ਜਿਹੜੀਆਂ ਮੁਸ਼ਕਲ ਹੈ। ਜਿਹੜੇ ਘੱਟ ਰੂਟ ਲੰਮੇ ਨੇ ਉਹਨਾਂ ਤੇ ਕੋਸ਼ਿਸ਼ ਕਰ ਰਹੇ ਹਾਂ ਕਿ ਇਲੈਕਟ੍ਰਿਕ ਬੱਸਾਂ ਜਿਹੜੀਆਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਧਿਆਨ 'ਚ ਲੈ ਕੇ ਉਹ ਚਲਾਈਏ ਜ਼ਰੂਰ।
ਭੁੱਲਰ ਸਾਹਿਬ, ਇੱਕ ਬੜਾ ਵੱਡਾ ਬੋਝ ਹੈਗਾ, ਸਾਢੇ ਪੰਜ ਸੌ ਕਰੋੜ ਰੁਪਏ ਥੋੜਾ ਨਹੀਂ ਹੈਗਾ ਜੇ ਸਬਸਿਡੀ ਦਾ ਤੁਹਾਡੇ ਡਿਪਾਰਟਮੈਂਟ ਦਾ ਪੈਂਡਿੰਗ ਪਿਆ ਸਰਕਾਰ ਨਾਲ। ਤੁਸੀਂ ਕੀ ਇਸ ਨੂੰ ਰਿਵਿਊ ਕਰਨ ਦੀ ਗੱਲਬਾਤ ਕਰੋਗੇ ਅਗਰ ਸਰਕਾਰ ਇੰਨਾ ਪੈਸਾ ਨਹੀਂ ਦੇ ਪਾ ਰਹੀ, ਇੰਨਾ ਬੋਝ ਪੈ ਰਿਹਾ ਡਿਪਾਰਟਮੈਂਟ ਦੇ ਉੱਤੇ, ਕਿਉਂਕਿ ਉਹਦੇ ਨਾਲ ਪਚਾਨਵੇਂ ਕਰੋੜ ਰੁਪਏ ਦੀ ਸੈਲਰੀਜ਼ ਵੀ ਰੁਕੀਆਂ ਹੋਈਆਂ ਤੁਹਾਡੀਆਂ, ਤਾਂ ਉਹ ਤੁਸੀਂ ਇਸ ਚੀਜ਼ ਨੂੰ ਰਿਵਿਊ ਕਰੋਗੇ ਕਿ ਕਿਉਂਕਿ ਬੜਾ ਵੱਡਾ ਬਰਡਨ ਹੈਗਾ, ਫਿਰ ਡਿਪਾਰਟਮੈਂਟ ਚੱਲੇਗਾ ਕਿਵੇਂ, ਪੀਆਰਟੀਸੀ ਜਾਂ ਪਨਬਸ?
ਸੈਲਰੀ ਇੱਕ ਵੀ ਰੁਪਈਆ ਕਿਸੇ ਦੀ ਪੈਂਡਿੰਗ ਨਹੀਂ ਗੀ, ਪਚਾਨਵੇਂ ਕਰੋੜ ਨਹੀਂ, ਕੋਈ ਵੀ ਪੈਸਾ ਨਹੀਂ ਦੇਣਦਾਰੀ ਨਹੀਂ ਕੋਈ ਵੀ ਸੈਲਰੀ ਦੀ।
ਰਿਪੋਰਟ ਦੇ ਵਿੱਚ ਹੀ ਦੱਸਿਆ ਗਿਆ।
ਨਹੀਂ ਨਹੀਂ, ਸੈਲਰੀ ਸਾਰੀ ਜਿਹੜੀ ਆ ਉਹ ਹਰ ਮਹੀਨੇ ਪੂਰੀ ਦੀ ਪੂਰੀ, ਭਾਵੇਂ ਆਊਟਸੋਰਸ ਤੇ ਮੁਲਾਜ਼ਮ, ਭਾਵੇਂ ਕੰਟਰੈਕਟ ਤੇ, ਭਾਵੇਂ ਰੈਗੂਲਰ ਮੁਲਾਜ਼ਮ ਆ, ਸੈਲਰੀ ਹਰ ਮੁਲਾਜ਼ਮ ਦੀ ਹਰ ਮਹੀਨੇ ਪਾ ਦਿੱਤੀ ਜਾਂਦੀ। ਕਿਤੇ ਭਾਵੇਂ ਕੋਈ ਦੋ ਚਾਰ ਦਸ ਦਿਨ ਲੇਟ ਹੋ ਜੇ, ਨਹੀਂ ਤੇ ਨਹੀਂ। ਬਾਕੀ ਜਿਹੜੇ ਪੈਸੇ ਲੈਣ ਵਾਲੇ ਆ ਉਹ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਾ, ਸਾਡੇ ਵੱਲੋਂ ਸਰਦਾਰ ਹਰਪਾਲ ਸਿੰਘ ਚੀਮਾ ਜੀ ਨੂੰ ਭੇਜੀ ਗਈ ਆ ਫਾਈਲ। ਜਲਦੀ ਪੈਸੇ ਫਾਈਨਾਂਸ ਮਿਨਿਸਟਰ ਸਰਦਾਰ ਹਰਪਾਲ ਸਿੰਘ ਚੀਮਾ ਜੀ ਨੇ ਕਿਹਾ ਕਿ ਜਲਦੀ ਪੈਸੇ ਆਉਣਗੇ।
ਰਿਵਿਊ ਕਰਨਾ ਚਾਹੀਦਾ ਤੁਹਾਨੂੰ ਲੱਗਦਾ ਇਸ ਇਹ ਫ੍ਰੀ ਬੱਸ ਸਰਵਿਸ ਨੂੰ?
ਨਹੀਂ, ਵੇਖੋ, ਇਹ ਤੇ ਸਰਕਾਰ ਦੀ ਸਹੂਲਤ ਆ, ਲੋਕਾਂ ਦੀ ਸਰਕਾਰ ਇਸੇ ਤਰ੍ਹਾਂ ਜਿਵੇਂ ਚੱਲਦੀ ਪਈ ਆ ਫ੍ਰੀ ਲੇਡੀ ਸਵਾਰੀ ਵਾਲੀ ਸਹੂਲਤ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਦੀ ਯੋਗ ਅਗਵਾਈ 'ਚ ਇਹ ਲਗਾਤਾਰ ਚੱਲਦੀ ਰਹੂ। ਜੇ ਰਵਾਇਤੀਆਂ ਦੀ ਸਰਕਾਰ ਹੁੰਦੀ, ਅਕਾਲੀ, ਕਾਂਗਰਸ ਜਾਂ ਬੀਜੇਪੀ ਦੀ ਹੋਰ ਪਾਰਟੀ ਦੀ, ਇਹਨਾਂ ਨੇ ਪਹਿਲਾਂ ਬੰਦ ਕਰ ਦੇਣੀ ਸੀ, ਮਗਰਲੇ ਪੰਜ ਛੇ ਮਹੀਨੇ ਸਹੂਲਤ ਚਲਾ ਦੇਣੀ। ਇਹ ਤਾਂ ਹੀ ਸੰਭਵ ਹੋਇਆ, ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਆ, ਬੀਬੀਆਂ ਭੈਣਾਂ ਨੂੰ ਮਾਣ ਆ ਵੀ ਇਹ ਸਾਡਾ ਮੁੱਖ ਮੰਤਰੀ ਆ, ਸਾਡਾ ਪੁੱਤ ਆ, ਸਾਡਾ ਭਰਾ ਆ, ਤੇ ਇਹ ਲਗਾਤਾਰ ਇਸੇ ਤਰ੍ਹਾਂ ਹੀ ਫ੍ਰੀ ਸਵਾਰੀ ਸਹੂਲਤ ਜਿਹੜੀ ਇਹ ਚੱਲਦੀ ਰਹੂ।
ਮੰਤਰੀ ਸਾਹਿਬ ਮੰਤਰੀ ਸਾਹਿਬ, ਬੀ ਐਸ ਫੋਰ ਵਾਹਨ ਸੀਗੇ ਜਿਹੜੇ ਪਿਛਲੇ ਸਮੇਂ ਦੌਰਾਨ ਸਤਵੰਜਾ ਸੌ ਛੇ
ਧੰਨਵਾਦ ਜੀ।
ਅਸੀਂ ਕੀਤਾ ਹੈ ਤੇ ਇਸ ਵਿੱਚ।